ਕਿੱਧਰ ਚੱਲ ਪਿਆ ਪੱਪੀ? ਕਿੱਧਰ ਮੂੰਹ ਚੱਕਿਆ?
ਆਪਾਂ ਰੁਜ਼ਗਾਰ ਦੀ ਸਹੁੰ ਲੱਗੇ ਚਾਚਾ, ਜੇ ਬੰਦਾ ਹੁੰਦਾ ਨਾ ਮੈਨੂੰ ਰੱਖ ਲੈਂਦਾ, ਮੈਂ ਰੋਟੀ ਵੀ ਪੁੱਛੀ ਵਿਚਾਰੇ ਨੂੰ।
ਓਏ ਤੁਹਾਡੀ ਭੈਣ ਨੂੰ।
ਚੱਲ ਇੱਧਰ ਚੱਲ, ਆਓ ਸੁਣ ਲਾ।
ਬਾਹਰ ਛੱਡ ਦੇ ਤੂੰ, ਸਿੱਧੇ ਆ ਕੇ ਪੱਖਾ ਦਾ ਕਰ ਲੈ, ਚੱਲ ਇੱਧਰ।
ਛੱਡੋ ਮੈਨੂੰ।
ਉਹ ਤੇ ਰੋੜੀ ਵਾਲੇ ਨੇ ਤਾਂ ਦਾਣੇ ਦੂਣੇ ਦੇ ਕੰਮ। ਵੇ ਪੱਪੀ।
ਹਾਂ ਚਾਚੀ।
ਦਰਜੀ ਕਣੀ ਜਾਏ ਇੱਧਰ?
ਉਹ ਜਾ ਆਇਆ, ਉਹਦਾ ਜਿੰਦਾ ਲੱਗਿਆ ਪਿਆ ਉਹਨਾਂ ਦੇ ਘਰੇ, ਉਹਦਾ ਵਿਆਹ ਗਿਆ ਹੋਇਆ ਹੈਗਾ।
ਲਟਾ ਜਾਣੇ ਨੂੰ ਵਿਆਹ ਤਾਂ ਹੋ ਗਈ ਗਲੀ ਦੇ ਜਾਣੇ ਨੂੰ, ਤੇ ਮੇਰੇ ਕੱਪੜੇ ਨਾ ਨਹੀਂ ਦੇਖਣੇ? ਮੈਂ ਕੱਲ ਨੂੰ ਭੋਗ ਤੇ ਪਾ ਕੇ ਜਾਣੇ ਸੀ।
ਆਈ ਆ ਉਹ ਤਾਂ ਫਿਰ।
ਲੈ ਆਈ ਹੈਗਾ, ਤੂੰ ਮਾੜਾ ਮੋਟਾ ਫੋਨ ਫੋਨ ਲਾ ਲੈਂਦਾ ਕਿਸੇ ਨੂੰ ਪੁੱਛ ਕੇ।
ਮੈਂ ਫੋਨ ਕਿੱਥੋਂ ਲਾ ਲੈਂਦਾ, ਉਹਦਾ ਜਿੰਦਾ ਲੱਗਿਆ ਪਿਆ ਸੀ ਫਿਰ ਉਹਨਾਂ ਦੇ ਘਰੇ।
ਲੈ ਦੇਖ ਲੈ, ਮੈਂ ਤਾਂ ਹੁਣ ਸਵੇਰੇ ਭੋਗ ਤੇ ਪ- ਕਿਹੜੇ ਕੱਪੜੇ ਪਾਉਂਗੀ? ਉਹਦੀ ਜਮੀ ਹੱਦ ਹੋਈ ਪਈ ਹੈਗੀ ਮਰੀ ਦੇ ਜਣੇ ਦੀ, ਜਮੀ ਨੀ ਸੰਗ ਹੈਗੀ ਵੀ ਟਾਈਮ ਤੇ ਮੈਂ ਕੱਪੜੇ ਦੇ ਦਿਆਂ ਲੈ ਉਹਨੂੰ।
ਆਈ ਆਗਾ ਉਹ ਤਾਂ ਸਾਰੇ ਪਿੰਡ ਤੋਂ ਗਾਲਾਂ ਲੈਂਦਾ ਫਿਰ।
ਗਾਲੇ ਲਊਗਾ ਜੇ ਟਾਈਮ ਤੇ ਕੱਪੜੇ ਨਹੀਂ ਦਿੰਦਾ, ਹੋਰ ਕੀ ਕਰੂਗਾ? ਜੇ ਮੇਰੇ ਮੂੰਹ ਕਣੀ ਕੀ ਜਾ ਕੇ ਦਾ ਕੰਮ ਕਰ ਜਾ ਕੇ, ਉਧਰ ਪਸ਼ੂਆਂ ਦਾ ਦੇਖ ਲੈ ਕੋਈ ਗੋਹੇ ਕੂੜੇ ਦਾ।
ਇੱਧਰ ਉਹ ਕਰ ਲਾਵਾਂ, ਕੋਈ ਨਹੀਂ।
ਜਾ ਕਰ ਲੈ।
ਕਰਦਾ।
ਲੈ ਦੇਖ ਲੈ, ਜਮੀ ਸਰਿਆ ਪਿਆ ਦਰਜੀਆਂ ਵਾਲਾ, ਟਾਈਮ ਤੇ ਕੱਪੜੇ ਵੀ ਨਹੀਂ ਦਿੱਤੇ, ਕਮਾਲ ਹੋਈ ਪਈ ਹੈਗੀ। ਦਸ ਦਿਨ ਹੋ ਗਏ ਕੱਪੜੇ ਦਿੱਤਿਆਂ ਨੂੰ, ਇਹੋ ਜਿਹਾ ਦਰਜੀ ਹੋਊ ਇਹੋ ਜੀ ਚੱਲੂ ਉਹਦੀ ਦੁਕਾਨ। ਬਹਿ ਜਾਣੇ ਨੇ ਲਹੂ ਪੀ ਲਿਆ ਮੇਰਾ।
ਉਹ ਆ ਗਿਆ ਆ ਗਿਆ, ਪਾਉਣਾ ਪਾਉਣਾ, ਲੈ ਖਾ ਲੋ। ਮੈਨੂੰ ਕਿਹੜਾ ਕੱਲਾ ਛੋਡਾ ਹੀ ਕੰਮ ਆ, ਮੈਨੂੰ ਤਾਂ ਦੋ ਘਰਾਂ ਦੇ ਕੰਮ ਨੇ, ਮੈਂ ਕਿਹੜਾ ਕੱਲਾ ਛੋਡੇ ਤੀਆਂ ਦਾ।
ਲੈ ਸਾਰਾ ਕੰਮ ਪਿਆਗਾ, ਸਾਰਾ ਦਿਨ ਇਹਨਾਂ ਦੇ ਕੰਮ ਕਰੀ ਜਾਂਦਾ ਰਹਿੰਦਾ ਗਾ। ਕੁਛ ਵੀ ਨਹੀਂ ਸੋਚਦਾ ਗਾ। ਤੂੰ ਮੈਨੂੰ ਐ ਦੱਸ, ਉਧਰ ਤਾਂ ਸਾਰਾ ਕੰਮ ਪਿਆਗਾ, ਇਹਨਾਂ ਦੇ ਕੰਮ ਕਰੀ ਜਾਂਦਾ ਸਾਰਾ ਦਿਨ, ਹੋਰ ਕੋਈ ਕੰਮ ਨਹੀਂ?
ਉਹ ਚਾਚੀ ਪੈ ਗਈ ਸੀਗੀ ਜੀ।
ਫਿਰ ਚਾਚੀ ਚੂਚੀ ਦਾ ਮੈਨੂੰ ਕੋਈ ਠੇਕਾ ਨਹੀਂਗਾ, ਚੱਲ ਉਧਰ ਜਾ ਕੇ ਕੰਮ ਕਰਾ ਮੇਰੇ ਨਾਲ।
ਚੱਲ ਤਾਈ ਉਧਰ ਵਗ ਚੱਲਦਾ ਮੈਂ ਤਾਂ।
ਮੈਂ ਵੀ ਦਿੱਤੇ ਨੇਗੇ ਪੈਸੇ, ਕੀ ਗੱਲਾਂ ਕਰਦਾ ਫਿਰਦਾਗਾ। ਆ ਜਾ, ਸਾਰਾ ਕੰਮ ਪਿਆਗਾ, ਸਾਰਾ ਦਿਨ ਉਹਦੇ ਨਾਲ ਹੀ ਲੱਗਿਆ ਰਹਿੰਦਾਗਾ, ਵੀ ਮੇਰੇ ਨਾਲ ਵੀ ਕੰਮ ਕਰਾ ਦੇ। ਪਹਿਲੇ ਗੇੜ ਤਾਂ ਦੇਖ, ਗੱਟਾ ਚੱਕ ਪਿਹਾ ਕੇ ਲਿਆ, ਆਥਣ ਕੀ ਪਾਵਾਂਗੇ?
ਦਾਣਾ ਕਰਾ ਕੇ ਲਿਆਉਣਾ ਚਾਚੀ ਤਾਈ?
ਦਾਣਾ ਕਰਾ ਕੇ ਲਿਆਈਆਂ ਉਹ ਲਵੇ ਖੜ ਕੇ ਆ ਕੇ, ਨਾਲੇ ਆ ਲਸਣ ਵੀ ਠੀਕ ਕਰਾ ਮੇਰੇ ਨਾਲ। ਸਾਰਾ ਦਿਨ ਉਸੇ ਦੇ ਹੀ ਲੱਗਿਆ ਰਹਿੰਦਾਗਾ, ਆਹ ਕਰ ਲਾ, ਆਹ ਕਰ ਦਿਆਂ ਚਾਚੀ ਦਾ। ਮੈਂ ਵੀ ਪੈਸੇ ਦਿੱਤੇ ਨੇ, ਸਮਝ ਗਿਆ?
ਉਹ ਠੀਕ ਆ ਤਾਈ, ਫਿਰ ਮੈਂ ਵੀ ਹੁਣ ਕੱਲਾ ਜਾਣਾ, ਕਿਹਦਾ ਕਿਹਦਾ ਕਰੀ ਜਾਵਾਂ? ਤੁਸੀਂ ਕਹਿੰਦੇ ਨੂੰ ਇੱਧਰ ਆਓ, ਚਾਚੀ ਕਹਿੰਦੀ ਆ ਸਾਡਾ ਕਰਾ ਪਹਿਲਾਂ।
ਤੂੰ ਮੈਨੂੰ ਤਾਂ ਲੋੜ ਨਹੀਂ, ਪਹਿਲਾ ਕੰਮ ਮੇਰਾ ਹੋਣਾ ਚਾਹੀਦਾਗਾ। ਚਾਚੀ ਦਾ ਬੱਚਾ ਬਣਿਆਗਾ, ਕਾਹਨੂੰ ਪੈਸੇ ਲੈ ਕੇ ਤੁਸੀਂ ਵੀ ਐਂ ਕਰਦੇ ਹੋਗੇ? ਕਿੱਥੇ ਬੇੜਾ ਬੈਠਿਆ, ਲਹੂ ਪੀਤਾ ਇਹਨਾਂ ਨੇ।
ਪਿਹਾ ਲਿਆਉਣਾ ਤਾਈ ਕੋਈ।
ਤੇਰੇ ਖਾਤਰ ਹੀ ਹੈਗੀ, ਫਿਰ ਤਾਂ ਮੈਂ ਤੇਰੇ ਮੰਗਰੀ ਫਿਰਦੀ ਰਿਹਾ ਕਰੂੰਗੀ।
ਲੈ ਹੁਣ ਦੇਖਾਂ ਜਾ ਕੇ, ਨੀਰਾ ਤਾਂ ਪਤਾ ਹੋਊਗਾ ਹਨਾ। ਸਿਲੰਡਰ ਖਾਲੀ ਪਿਆ ਹੈਗਾ, ਇਹ ਕਹਿੰਦੀ ਆ ਵੀ ਭਰਾ ਕੇ ਲਿਆਊਗਾ, ਐ ਨਹੀਂ ਪਤਾ ਕਿਹੜੇ ਵੇਲੇ ਖਤਮ ਹੋ ਜੇ ਜਿਹੜਾ ਲੱਗਿਆ ਪਿਆ ਹੈਗਾ।
ਲੈ ਨੀਰੇ ਦਾ ਤਾਂ ਹਜੇ ਕੁਛ ਵੀ ਨਹੀਂ ਕੀਤਾ। ਮੈਨੂੰ ਤਾਂ ਲੱਗਦਾ ਸਾਡੇ ਵਾਲੀ ਵੱਡੀ ਚਲਾਕੋ ਲੈ ਗਈ ਬੁਲਾ ਕੇ ਉਹਨੂੰ। ਲੈ ਬਾਹਲੀ ਸਿਆਣੀ ਬਣਦੀ ਹੈਗੀ ਆਪਦੇ ਆਪ ਨੂੰ, ਤੇ ਨੀਰਾ ਤਾਂ ਪਾਉਣ ਦੇ ਆਂਦੀ ਆਪਦੇ ਕੁਛ ਲੱਗਦੇ ਨੂੰ। ਲੈ ਆਹ ਉੱਥੇ ਖੜੀ ਹੈ ਪਾਣੀ ਵਾਲੀ ਡੱਗੀ ਤੇ ਆ ਇੱਥੇ ਤੜਾਈ ਜਾਂਦੀਆਂ ਨੇਗੀਆਂ। ਕੋਈ ਉਹਦਾ ਦਾਣੇ ਦਾ ਨਹੀਂ, ਕੋਈ ਪਾਣੀ ਧਾਣੀ ਦਾ ਨਹੀਂ, ਕਮਾਲ ਕਰੀ ਜਾਂਦੀ ਹੈਗੀ। ਉਹਨੇ ਜਮੀ ਨਹੀਂ ਸੋਚਿਆ ਵੀ ਉਹਨਾਂ ਦਾ ਨੀਰਾ ਪਾਉਣ ਵਾਲਾ ਪਿਆਗਾ। ਲੈ ਬਾਹਲੀ ਸਿਆਣੀ ਬਣਦੀ ਹੈ, ਜੇ ਵੱਡੀ ਹੋਵੇਂਗੀ ਤੂੰ ਆਪਦੇ ਘਰੇ ਹੋਵੇਂਗੀ। ਮੈਂ ਕੀ ਤੇਥੋਂ ਕੁਛ ਲੈ ਕੇ ਖਾਣਾ ਹੈ? ਅੱਧ ਦੇ ਪੈਸੇ ਦਿੱਤੇ ਹੋਏ ਨੇਗੇ। ਕਮਾਲ ਕਰਦੀ ਹੈ, ਲੈ ਲੈ ਗਈ ਉਹਨੂੰ ਸੱਦ ਕੇ। ਇਹਨਾਂ ਦਾ ਹਾਲ ਵੀ ਦੇਖ ਲੈ ਕੀ ਹੋਇਆ ਪਿਆਗਾ, ਜਮੀ ਸਰਿਆ ਪਿਆ।
ਸੌਰੇ ਦੀ ਲਾਲ ਓਏ, ਤੁਹਾਡੀ ਭੈਣ ਨੂੰ ਉਹ ਟੱਕਰ ਗਿਆ ਓਏ, ਇਹਨੇ ਤਾਂ ਨਹੀਂ ਸਿੰਗਰ ਬਣਨ ਦੇਣਾ ਏ। ਮੇਰੇ ਸਾਕੜੇ ਲੋਕ ਲੱਗਦੇ ਨੇ ਵੀ ਕੰਮ ਬਾਲਾ ਕਰਦਾ, ਦੋ ਘਰਾਂ ਦਾ ਕੰਮ ਕਰਦਾ ਇਹ। ਦੇਖ ਵੀ ਨਾ ਲਈ, ਐਂ ਬੁੱਤ ਕੁੱਟ ਦਿੰਦਾ ਫਿਰ ਪੱਪੀ ਵੀ, ਕੋਈ ਨਿੱਕੀ ਮੋਟੀ ਗੱਲ ਨਹੀਂ। ਜੋਰੇ ਦੀ ਲਾਲ ਮਿਰਚੀ ਨੇ ਇੱਕਾ ਆਮ ਕਰਾਤਾ ਨੀ। ਲਾਈਟ ਵੀ ਨਹੀਂ ਹੈਗੀ ਸੀ, ਪੀਣਾ ਧਰਿਆ, ਆਪਣਾ ਕੰਮ ਨਿਬੜ ਗਿਆ, ਆਪਣੇ ਕੋਲੋਂ ਫਤਿਹ ਹੈ। ਐਂ ਕਰਦਾ ਹੁਣ ਚਾਚੀ ਦਾ ਵੀ ਕੰਮ ਵਿਚਾਲੇ ਛੱਡਿਆ ਗਿਆ ਸੀ ਪਸ਼ੂਆਂ ਦਾ, ਹੁਣ ਚਾਚੀ ਕੀ ਵਗ ਜਾਣਾ। ਤਾਈ ਨੂੰ ਤਾਂ ਚਲ ਆਏ ਆ ਵੀ ਪੀਣਾ ਪਿਆਉਣ ਗਿਆ ਹੋਇਆ ਕਿਹੜਾ ਉਹਨਾਂ ਦਾ ਕੰਮ ਚੱਲਦਾ ਹੋਵੇ। ਉਹ ਯਾਰ ਉਹ ਗੱਲ ਐਂ ਵੀ ਹੈਗਾ ਕਿਹੜਾ ਤਾਈ ਨੂੰ ਕਹਿਆ ਹੋਣਾ ਵੀ ਭਾਈ ਮੈਂ ਤੁਹਾਡਾ ਪੀਣਾ ਰੱਖਿਆ ਆ, ਲਸਣ ਦਾ ਤੁਹਾਡਾ ਮੈਂ ਆ ਕੇ ਕਰੂੰਗਾ, ਵੀ ਕਿਹੜਾ ਉਹ ਚਾਚੀ ਕੇ ਪਸ਼ੂਆਂ ਦਾ ਨਿਬੇੜਿਆ ਵਾ, ਐਂ ਕਹਿ ਦਿੰਦਾ। ਹਾਂ ਤਾਈ ਦੀ ਨਹੀਂ, ਤਾਈ ਕਿੱਧਰ ਵਗੀ ਹੈ, ਮਾੜਾ ਜਿਹਾ ਦੱਸ ਕੇ ਵਗ ਜਾਂਦਾ। ਤਾਈ।
ਵੇ ਪੱਪੀ,
ਹਾਂ ਚਾਚੀ ਜੀ।
ਕੀ ਕਰਦਾ ਸੀਗਾ?
ਉਹ ਪੀਣਾ ਰੱਖ ਕੇ ਆਇਆ ਸੀਗਾ ਜੀ ਤਾਈ ਕਾ।
ਤੇ ਉਹ ਨੀਰਾ ਤਾਂ ਵਿਚਾਲੇ ਪਿਆ ਹੈਗਾ।
ਉਹ ਤਾਈ ਲੈ ਆਈ ਜੀ ਮੈਨੂੰ ਤਾਂ ਖਿੱਚ ਕੇ ਕਹਿੰਦੀ।
ਤੇ ਸਿਲੰਡਰ ਭਰਾਉਣ ਵਾਲਾ ਪਿਆ ਹੈਗਾ, ਪਸ਼ੂ ਦੇਖੀ ਧੁੱਪੇ ਮੱਚੀ ਜਾਂਦੇ ਨੇਗੇ। ਤੇ ਤੈਨੂੰ ਇਹ ਨਹੀਂ ਪਤਾ ਵੀ ਪਹਿਲਾਂ ਮੈਂ ਇਹ ਕਰਦਾ?
ਉਹ ਤਾਈ ਲੈ ਆਈ ਜੀ ਖਿੱਚ ਕੇ ਜੀ ਮੈਨੂੰ ਤਾਂ।
ਬੱਚਾ ਤਾਈ ਦਾ, ਤਾਈ ਤਾਂ ਕਹੀ ਜਾਊਗੀ। ਉਹ ਪਸ਼ੂਆਂ ਦਾ ਕਰਨਾ, ਉਹਨਾਂ ਦਾ ਸਿਲੰਡਰ ਭਰਾਉਣ ਵਾਲਾ ਪਿਆ ਹੈਗਾ, ਇਹ ਨਹੀਂ ਪਤਾ ਕਿਹੜੇ ਵੇਲੇ ਖਤਮ ਹੋ ਜੇ। ਚੱਲ ਲੱਗ ਮੇਰੇ ਮੂਹਰੇ, ਕਰ ਜਾ ਕੇ ਪਸ਼ੂਆਂ ਦਾ, ਮੈਂ ਸਿਲੰਡਰ ਭਰਾ ਕੇ ਲਿਆਉਂਗੀ ਮੈਂ।
ਚੱਲ
ਕਿੱਧਰ ਚੱਲ ਪਿਆ ਪੱਪੀ, ਕਿੱਧਰ ਮੂੰਹ ਚੱਕਿਆ?
ਤੇ ਤੈਨੂੰ ਦੀਨਾ ਨਹੀਂ ਵੀ ਕਿੱਧਰ ਜਾਂਦਾ ਹੈਗਾ।
ਮੈਂ ਮੈਂ ਪੀਣਾ ਪਿਆ ਭੇਜਿਆ ਸੀਗਾ, ਨਾ ਤਾਂ ਮੈਨੂੰ ਪੀਣੇ ਦਾ ਜਵਾਬ ਸਵਾਬ, ਨਾਲੇ ਉਹ ਨਹੀਂ ਕਰਨਾਗਾ।
ਇਹ ਫੇਰ ਕਰ ਲੂਗਾ, ਪਸ਼ੂ ਤਾਂ ਧੁੱਪੇ ਮੱਚੀ ਜਾਂਦੇ ਨੇ।
ਪੀਣਾ ਤਾਂ ਤਾਈ ਧਰਿਆ ਆਇਆ ਮੈਂ, ਉਹ ਲਾਈਟ ਨਹੀਂ ਹੈਗੀ।
ਫਿਰ ਸਾਰਾ ਦਿਨ ਤੈਨੂੰ ਤਾਂ ਸੁੱਖ ਕੇ ਦਿੱਤਾਗਾ,
ਕਿਹੜੇ ਵੇਲੇ ਦਾ ਤਾਂ ਇੱਧਰ ਆਇਆ ਹਜੇ ਤੁਹਾਡਾ ਪੀਣਾ ਨਹੀਂ ਪੀ ਹੈਗਾ।
ਤੜਕੇ ਤਾਂ ਤੁਹਾਡੇ ਕਿ ਨਹੀਂ ਸੀਗਾ, ਹਜੇ ਕਹਿੰਦਾ ਪੀਣਾ ਹੈ।
ਨੀਰਾ ਤਾਂ ਵਿਚਾਲੇ ਤੇਰਾ ਆਈ ਵੱਡੀ ਚਲਾਕੋ।
ਫਿਰ ਸਾਡੇ ਨੀ ਗੇ ਕੰਮ, ਮੈਂ ਵੀ ਪੈਸੇ ਦਿੱਤੇ ਨੇਗੇ।
ਤੁਹਾਡੇ ਤੇ ਪੈਸੇ ਦਿੱਤੇ ਨੇ ਤੇ ਤੇਰਾ ਕਰਕੇ ਪੀਣਾ ਆ ਪਹਿਲਾਂ ਫਿਰ ਫੇਰ ਕਰ ਦੂੰ। ਮੇਰੇ ਪਸ਼ੂ ਮੱਚ ਦੇ ਧੁੱਪੇ। ਚੱਲ ਵੇ ਵੇ ਇੱਧਰ, ਚਲੋ ਇੱਧਰ ਚਲ ਬਾਹਰ ਛੱਡ ਦੇ, ਤੂੰ ਸਿੱਧੇ ਆ ਕੇ ਪਸ਼ੂਆਂ ਦਾ ਕਰ ਲੈਣੇ।
ਇੱਧਰ ਆ ਜਾ ਤੂੰ, ਇੱਧਰ ਆ, ਇੱਧਰ ਆ, ਇੱਧਰ ਚੱਲ। ਆਓ ਲਾ ਸਰਕਾਰ ਉਹ ਪੰਦਰ ਤੇ ਵਗ ਜਾ।
ਚੱਲ ਇੱਧਰ
ਨਹੀਂ
ਛੱਡੋ ਮੈਨੂੰ, ਮੈਂ ਤਾਂ ਕਿਸੇ ਦਾ ਵੀ ਨਹੀਂ ਕਰਦਾ, ਮੈਂ ਤਾਂ ਜਾਣਾ ਹੁੰਦਾ, ਮੇਰਾ ਤਾਂ ਹਿਸਾਬ ਕਰ ਦੋ ਮੈਨੂੰ, ਮੇਰੇ ਨਾਲ ਮਾਸ ਖਾ ਲਿਆ ਤੁਸੀਂ, ਮੈਂ ਨਹੀਂ ਕਰਦਾ ਕਿਸੇ ਦਾ।
ਫਿਰ ਕੰਮ ਨਹੀਂ ਕਰਦਾਗਾ, ਕੀ ਲੱਛਣ ਕਰਦਾ ਫਿਰਦਾਗਾ।
ਲੈ ਆਹ ਦੇਖ ਲਾ, ਉਹ ਉੱਡ ਗਿਆ। ਐ ਖਹਿੜਾ ਛੁੱਟ ਜੂਗਾ? ਪੈਸੇ ਦਿੱਤੇ ਨੇ, ਕੰਮ ਤਾਂ ਕਰਨੀ ਪਊ। ਕੰਮ ਕਰਕੇ ਖਹਿੜਾ ਛੁੱਟੂ, ਐ ਨਹੀਂ ਛੁੱਟਦਾ। ਲੈ ਕੇ ਲੱਖ ਰੁਪਈਆ ਬਹਿ ਗਏ ਮੌਜ ਨਾਲ ਜਾ ਕੇ। ਕਿਉਂ ਇਹ ਝਾੜਾਂ ਨਾਲ ਲੱਗਦੇ ਨੇ?
ਬਾਈਏ ਸਿਆਣੀਏ, ਅੜਾ ਅੜਾ ਕੇ ਧਰਤਾ ਪਾਲੀ।
ਤੈਂ ਟੱਕਰੇਗਾ ਤੜਕੇ ਦੀ ਲੱਗ
ਮੈਂ ਤਾਂ ਸਾਰਾ ਦਿਨ ਕਦੇ ਲਸਣ ਕਦੇ ਲਸਣ ਕਹੂਗਾ, ਪਸ਼ੂਆਂ ਦਾ ਖਤਰੇ ਆਇਆ ਹੋਇਆ।
ਨਹੀਂ ਗੱਲ ਸੁਣ, ਤੂੰ ਮੇਰੀ ਗੱਲ ਸੁਣ, ਤੂੰ ਨੀ ਕਿਤੇ ਕੱਪੜੇ ਸਮਿਆ ਲਏ, ਕਿਤੇ ਕੁਛ ਕਰਾ ਲਿਆ।
ਮੈਂ ਕੱਪੜੇ ਸਮਾਉਣੀ ਆ, ਮੰਗਾਉਣੀ ਆ ਦਰਜੀ ਤੋਂ।
ਫਿਰ ਮੇਰੀ ਗੱਲ ਸੁਣ ਲੈ, ਮੈਂ ਵੀ ਆਪਦਾ ਕੰਮ ਕਰਾਉਣੀ ਹੈਗਾ।
ਲਸਣ ਤੂੰ ਕਰਨਾ, ਇਹ ਜੀ ਢੱਠੇ ਵਰਗੀ ਪਈ ਐ।
ਲੈ ਤੂੰ ਨਹੀਂ ਕਰਦੀਗੀ, ਤੂੰ ਨੀ ਪਾਲ ਕੇ ਕਰਾਉਂਦੀ,
ਮੈਂ ਤਾਂ ਕਰਿਆ ਨੀ ਸਾਰੇ, ਮੈਂ ਤਾਂ ਪਸ਼ੂਆਂ ਦਾ ਕਰਾਉਂਦੀ ਸੀਗੀ।
ਤੈਂ ਤਾਂ ਸਣੇ ਪੋਚੇ ਲਾਏ ਸੀਗੇ।
ਆ ਲੱਗ ਜੂ ਪਤਾ ਹੁਣ ਲਸਣ ਵੀ ਕਰਨਾ ਪਊ, ਪਸ਼ੂਆਂ ਦਾ ਵੀ ਕਰਨਾ ਪਊਗਾ। ਲੈ ਆਈ ਇਹਨੂੰ ਲੈ ਲੇਗੀ ਬਾਹਲੀ ਸਿਆਣੀ।
ਫਿਰ ਸਾਰਾ ਕੁਛ ਹੀ ਕਰਾਉਂ ਮੈਂ। ਕੀ ਸ਼ਰਮ ਲਾਹੀ ਹੈਗੀ, ਕੀ ਲੱਛਣ ਕਰਦੀ ਫਿਰਦੀ ਆ।
ਲੈ ਵਾਖਰੂ, ਮੈਂ ਇੱਥੋਂ ਕਿੱਥੋਂ ਹੁੰਦਾਗਾ ਆਹ ਕੰਮ। ਓਹੋ, ਗਰਮੀ ਵਾਲੀ ਹੈਗੀ, ਨੀਰਾ ਤਾਂ ਸਾਰਾ ਪਾਉਣ ਵਾਲਾ ਪਿਆ ਪਸ਼ੂਆਂ ਨੂੰ। ਉਹ ਵੱਡੀ ਚਲਾਕੋ ਨੇ ਭਜਾ ਕੇ ਧਰਤਾ ਪਾ ਲਈ। ਲੈ ਜਾ ਹੁਣ ਮੈਂ ਅਵਤਾਰ ਨੂੰ ਦੱਸਦੀ ਆ, ਉਹ ਲੜਾਈ ਕਰੂਗਾ। ਉਹ ਮੈਂ ਮਰ ਜਾ, ਗਰਮੀ ਵਾਲੀ, ਇੱਥੇ ਤਾਂ ਖੜਾ ਨਹੀਂ ਜਾਂਦਾ। ਲੈ ਪਾਉਣਾ ਤਾਂ ਪਊਗਾ, ਭੁੱਖੇ ਮਰ ਜਾਣਗੇ ਪਸ਼ੂ ਤਾਂ, ਨਾਲੇ ਘਰੇ ਲੜਾਈ ਪਊਗੀ। ਜਮੀ ਨਹੀਂ ਸੋਚਦੀ। ਲੈ ਲਸਣ ਦਾ ਕੰਮ ਪਸ਼ੂ ਪਾਉਣਾ ਨੀ ਕਰਨਾ ਹੁੰਦਾ ਵੀ ਤੂੰ ਆਪ ਕਰ ਲੈ। ਲਸਣ ਤਾਂ ਸਮਾਰ ਸਕਦੀ ਐ, ਲੈ ਵੱਢੀ ਜਾਂਦੀਆਂ ਨੇ, ਗੋਹਾ ਵੱਢੀ ਜਾਂਦੀਆਂ।
ਲੈ ਹੁਣ ਕੰਜਰਖਾਨਾ ਆ ਵੀ ਮੈਨੂੰ ਕਰਨਾ ਪਊਗਾ। ਪੱਪੀ ਤਾਂ ਲੈ ਉਹਨੇ ਡੱਕਰਿਆ, ਵੀਰਪਾਲ ਨੇ ਡੱਕਰਿਆਗਾ, ਬਾਹਲੀ ਮਸਤੀ ਹੋਈ ਆ। ਕੀ ਕਰੇ ਕੋਈ, ਹਯਾ ਲਾਸਣ ਦਾ ਫੂਕਣਾ ਪਊਗਾ। ਕਿਵੇਂ ਸਮਾਰਾ ਮੈਥੋਂ ਨੀ ਇਹ ਸਮਾਰੀ ਜਾਂਦੀ ਗੀ। ਲੈ ਨਾ ਉਹ ਵੀ ਨੀ ਲਿਆਂਦਾਗਾ, ਦਾਣਾ ਵੀ ਧਰ ਕੇ ਆ ਗਿਆ। ਕਿੱਥੇ ਜਾਨ ਖਾ ਲਈ ਪੱਪੀ ਨੇ ਤਾਂ। ਨਾਲੇ ਲੈ ਇੰਨੇ ਪੈਸੇ ਲੱਗ ਗਏ, ਕੀ ਕਰਾਂ ਮੈਂ? ਪੰਜਾਹ ਹਜ਼ਾਰ ਤਾਂ ਪਹਿਲਾਂ ਫੜ ਲਿਆ ਚੱਕ ਕੇ ਮੂੰਹ, ਉਹਦੇ ਤਾਂ ਚੌੜੀ ਹੋ ਕੇ ਆ ਗਈ। ਦੇ ਦੇ ਭੈਣੇ ਪੰਜਾਹ ਹਜ਼ਾਰ, ਦੇ ਦੇ ਭੈਣੇ ਪੰਜਾਹ ਹਜ਼ਾਰ, ਆਪਾਂ ਸਾਂਝਾ ਲਾ ਲੈਂਦੇ ਹਾਂ। ਕੰਮ ਵੇਲੇ ਆਪਦੇ ਕਿੰਨੀ ਸਾਰਾ ਦਿਨ ਆਹ ਕਰ ਲਾ, ਆਹ ਕਰ ਲਾ। ਦੱਸ ਮੈਂ ਕੀ ਕਰਾਂ? ਤਪਾ ਰੱਖਿਆ ਇਹਨਾਂ ਨੇ ਤਾਂ। ਹੁਣ ਦੱਸ ਕੀ ਕਰਾਂ ਮੈਂ? ਇੱਥੋਂ ਤਾਂ ਨੀ ਭੈਣੇ ਕੰਮ ਕੁੰਮ ਹੁੰਦਾ, ਜੰਮੀ ਨਹੀਂ ਹੁੰਦਾਗਾ। ਹਜੇ ਗੰਡੇ ਟੋਟੇ ਲਿਆਉਣਾਗਾ ਫਿਰ ਤੋਂ ਚੱਕ ਕੇ। ਕੀ ਕਰਾਂ ਮੈਂ, ਕਿਹਨੂੰ ਕਹਾਂ ਮੈਂ? ਲੈ ਉਹ ਤਾਂ ਬਾਹਰ ਵਗ ਗਿਆ ਚੱਕ ਕੇ ਮੂੰਹ ਤੇ ਮਸ਼ੀਨ ਤੇ ਫਿਰਦਾਗਾ। ਆ ਪਾਣੀ ਲਾ ਕੇ ਦੇਤਾ, ਤੇਰੇ ਨਾਲ ਕੰਮ ਕਰਾ ਦਿਆ ਕਰੂਗਾ। ਉਹ ਵੀਰਪਾਲ ਨੀ ਕਰਨ ਦਿੰਦੀ ਕੰਮ। ਕੀ ਕਰਾਂ ਹੁਣ, ਸੋਚਦੀ ਆਂ ਕਿਹਨੂੰ ਭੇਜਾਂ, ਜੇ ਪੱਪੀ ਆ ਜੇ ਸਾਰਾ ਕੰਮ ਕਰਾ ਦੇ।
ਵੇ ਪੱਪੀ ਵੇ, ਆਹ ਤਾਂ ਇਹੋ ਜਿਹਾ ਕੁਛ ਤਾਂ ਤੂੰ ਕਰ ਲੈਂਦਾ ਸੀ। ਉਹ ਮੈਂ ਤਾਂ ਮੈਥੋਂ ਤਾਂ ਨਹੀਂ ਹੁੰਦਾ, ਮੈਂ ਤਾਂ ਫਸ ਗਈ ਜਮੀ। ਨਾ ਭਾਈ, ਆਪਾਂ ਤੋਂ ਨਹੀਂ ਬਣਦਾ ਮੁੰਡਾ। ਮੈਂ ਤਾਂ ਦੱਸੂਗੀ ਹੁਣ ਵੀ ਆਪੇ ਲਿਆਓ ਭਾਈ ਜਾ ਕੇ ਪੱਪੀ ਨੂੰ, ਮੈਥੋਂ ਨਹੀਂ ਬਣਦਾ। ਉਹ ਖੜੀਆਂ ਨੇ, ਲੈ ਕੌਣ ਬੰਨੇ ਇਹਨਾਂ ਨੂੰ? ਵੱਡੀਏ ਚਲਾਕੋ, ਹੁਣ ਨਾਲੇ ਦੇਖੀ ਸਾਰਾ ਕਰਨਾ ਪਊਗਾ। ਕੱਲੀ ਲਾਸਣ ਕਰਦੇ, ਫਲਾਨਾ ਚੀਜ਼ ਕਰਦੇ, ਹੁਣ ਸਾਰੀ ਕਰ ਲਈ। ਵੱਡੀ ਬਣੀ ਬੈਠੀ ਆ ਪ੍ਰਧਾਨ। ਮੋਬਾਈਲ ਤੇ ਲੱਗੇ ਪਏ ਨੇਗੇ, ਹੈਗਾ ਕਿਸੇ ਕੰਮ ਦਾ ਫਿਕਰ।
ਕੀ ਹੋਇਆ ਤੈਨੂੰ? ਕਿਉਂ ਟੱਪਦੀ ਹੋਣੀ ਐ?
ਉਹ ਪਸ਼ੂ ਧੁੱਪੇ ਮੱਚੀ ਜਾਂਦੇ ਨੇ ਜੀ,
ਫਿਰ ਬੰਨ ਦੂਆ ਬੱਪੀ, ਫਿਰ ਬੱਪੀ ਨੂੰ ਕਹਦੇ ਭਰਾ ਲਿਓ ਜਦੋਂ ਸਿਲੰਡਰ ਵਾਲੇ ਆ ਗਏ।
ਤੇ ਮੈਂ ਸਿਲੰਡਰ ਭਰਾਉਣ ਵਾਲਾ ਪਿਆਗਾ। ਉਹ ਤਾਂ ਸਵੇਰੇ ਨਾ ਵੱਡੀ ਲੜ ਪਈ ਉਹਦੇ ਨਾਲ, ਬਾਵਾ ਜਿੱਦ ਜਿੱਦ ਹੀ ਹੋਈ ਹੈਗੀ। ਉਹਨੇ ਭਜਾ ਤਾ, ਉਹ ਤਾਂ ਛੱਡ ਕੇ ਵਗ ਗਿਆ, ਕਹਿੰਦਾ ਮੈਂ ਹੀ ਨਹੀਂ ਤੁਹਾਡੇ ਕੰਮ ਤੇ ਆਉਂਦਾ।
ਫਿਰ ਜਦੋਂ ਕਿਸੇ ਨੂੰ ਪੁੱਠਾ ਸਿੱਧਾ ਬੋਲੋਗੇ ਭੱਜੂਗਾ ਹੀ, ਹੋਰ ਕੀ ਕਰੂਗਾ?
ਅਸੀਂ ਉਹਨੂੰ ਪੁੱਠਾ ਸਿੱਧਾ ਕੀ ਬੋਲੇ ਆ ਜੀ, ਹੁਣ ਕੰਮ ਤਾਂ ਕਰਾਉਣ।
ਹੋਰ ਹੋਰ ਐਵੇਂ ਭੱਜ ਗਿਆ। ਪਹਿਲਾਂ ਉਹ ਦੋ ਸਾਲ ਹੋ ਗਏ ਉਹ ਤਾਂ ਭੱਜਿਆ ਨਹੀਂ, ਸਾਰਾ ਕੰਮ ਕਰਦਾ ਸੀ ਉਹ।
ਇਹਨਾਂ ਨੇ ਭਜਾਇਆ, ਕਦੇ ਲਸਣ ਉਹ ਕਰਦੇ, ਕਦੇ ਫਲਾਨਾ ਕੰਮ ਕਰਦੇ, ਐ ਤਾਂ ਨਹੀਂ ਹੁੰਦਾ ਪਾਈ ਸੀ ਤੇ ਜਿਹੜਾ ਕੰਮ ਕਰਾਉਣਾ ਉਹੀ ਕਰਾਉਣਾ।
ਅਮਰੂਦਾਂ ਵਾਲੀ ਰੇਹੜੀ ਮੰਗਦਾ ਭਾਈ, ਉਹਨੂੰ ਘੜੀਸੀ ਫਿਰਦੇ ਹੋ ਤੁਸੀਂ।
ਮੇਰੀ ਗੱਲ ਸੁਣ ਬਾਈ, ਮੈਂ ਪੀਣਾ ਸਿੱਟਣ ਭੇਜਿਆ ਸੀਗਾ, ਮੈਂ ਹਾਂ ਕੇ ਮਾੜੀ ਮੇਰੇ ਨਾਲ ਲਾਸਣ ਲੋਟ ਕਰਾ ਦੀ, ਵੀਰਪਾਲ ਤੋਂ ਉਹਨੂੰ ਖਿੱਚ ਲਿਆਈ, ਆ ਜਾ ਮੇਰੇ ਕਿਨੀ, ਆ ਜਾ ਮੇਰੇ ਕਿਨੀ।
ਫਿਰ ਪਹਿਲਾਂ ਇਹ ਕੰਮ ਹੋ ਜਾਂਦੇ, ਫਿਰ ਬਾਅਦ ਚ ਉਹ ਕੰਮ।
ਨੀਰਾ ਛੱਡਿਆ ਪਿਆ ਸੀ ਵਿਚਾਲੇ,
ਕਾਹਨੂੰ ਬਾਈ ਇਹ ਬਾਹਲਾ ਸਰੀਕਾ ਕਰਦੀ ਹੈ ਮੇਰਾ, ਕਿਤੇ ਕੁਛ ਕਹਿੰਦੀ ਕਿਤੇ ਕੁਛ
ਸਰੀਕਾ ਕੋਈ ਨਹੀਂ ਕਰਦੀ ਮੈਂ ਤਾਂ।
ਚੰਗਾ ਫਿਰ ਹੁਣ ਉਹ ਤਾਂ ਭੱਜ ਗਿਆ, ਹੁਣ ਤੁਹਾਨੂੰ ਬਾਹਲਾ ਸੌਖਾ ਲੱਗਦਾ ਕੰਮ ਕਰਨਾ, ਕਰੋ ਨਾ ਫਿਰ।
ਕਹਿੰਦੀ ਹੈ।
ਆ ਆ ਸਵੇਰੇ ਆਪਣੇ ਨਹੀਂ ਪਾਇਆ ਤਾਂ ਮੈਥੋਂ ਨਹੀਂ ਪੈਂਦਾ ਬੁੰਦਾ, ਐ ਤਾਂ ਮੈਥੋਂ ਨਹੀਂ ਪੈਂਦਾ ਨਾ, ਮੈਂ ਨਹੀਂ ਪਾ ਸਕਦੀ।
ਉਹ ਤੇ ਪਾਓ ਪਾਓ, ਹੁਣ ਤੁਹਾਨੂੰ ਪਤਾ ਲੱਗੂਗਾ ਤੁਹਾਨੂੰ ਪਾਲੀ ਤੇ ਸਿਰ ਤੇ ਕਿਵੇਂ ਕਰਦੀਆਂ ਸੀ।
ਮੈਨੂੰ ਐਂ ਦੱਸ ਬਾਈ, ਉਹਦੇ ਤੇਰੇ ਬਾਈ ਕਹਿ ਕੇ ਗਿਆ ਸੀ, ਤੈਂ ਤਾਂ ਉਹ ਭੇਜਤਾ ਮਸ਼ੀਨ ਤੇ, ਕਹਿੰਦਾ ਮੈਂ ਪਾਲੀ ਰਲਾਤਾ, ਤੈਨੂੰ ਪੰਜਾਹ ਹਜ਼ਾਰ ਰੁਪਇਆ ਦਿੱਤਾ, ਹੁਣ ਕੰਮ ਤਾਂ ਮੈਂ ਵੀ ਕਰਵਾਉਣਾਗਾ।
ਭਾਈ ਪਾਲੀ ਪਾਲੀ ਤਾਂ ਰਲਾਇਆ ਸੀਗਾ, ਐਂ ਤਾਂ ਨਹੀਂ ਸੀਗਾ ਵੀ ਤੁਸੀਂ ਵਿਚਾਲੋਂ ਭਜਾ ਦਿੰਦੇ ਲੜ ਲੜ ਕੇ।
ਨਹੀਂ ਮੈਂ ਭਜਾਏ ਬਾਈ, ਇਸ ਨੇ ਭਜਾਏਗਾ, ਮੈਂ ਤਾਂ ਸਾਰਾ ਕੰਮ ਕਰਦੀ
ਉਹ ਭਾਈ ਚੁੱਪ ਕਰ ਦਿਓ ਤੁਸੀਂ, ਦੋਨੀ ਘੱਟ ਨਹੀਂ।
ਘੱਟ ਤਾਂ ਕਿਉਂ ਨਹੀਂ ਹੈਗੇ, ਤੇ ਉਹੀ ਗੱਲ ਹੈ ਜਦੋਂ ਇੱਕ ਪਾਸੇ ਫਿਰਦਾ ਰਹਿੰਦਾ ਤਾਂ ਸਾਰਾ ਦਿਨ ਸਾਰੇ ਕੰਮ ਇੱਥੇ ਪਸ਼ੂ ਮੱਚੀ ਜਾਂਦੇ ਸੀਗੇ।
ਫਿਰ ਇੱਕ ਕੰਮ ਇੱਕ ਇੱਕ ਘਰ ਦੇ ਕੰਮ ਕਰਕੇ ਪਹਿਲਾਂ ਉਹ ਆ ਜਾਂਦਾ, ਫਿਰ ਦੂਜੇ ਤੇ ਕਰ ਦਿੰਦਾ। ਤੂੰ ਤੁਹਾਨੂੰ ਤਾਂ ਐ ਹੋ ਜਾਂਦਾ ਵੀ ਅੱਧਾ ਅੱਧਾ ਪਾੜ ਲਈਏ ਉਹਨੂੰ।
ਤੜਕੇ ਮੈਂ ਪਹਿਲਾਂ ਆਖਿਆ ਮੈਂ ਹਲਾ ਪੀਣੀ ਨੂੰ ਭੇਜਦੀ ਆਂ, ਆਪ ਇਹਨੇ ਨਾ ਕੱਪੜੇ ਲੈਣ ਭੇਜਤਾ ਦਰਜੀ ਦੇ, ਇਹ ਵੀ ਕੰਮ ਆਪ ਦਾ ਸੀਗਾ।
ਜਾਓ ਜਾ ਕੇ ਆਪਦੇ ਕਰੋ ਕੰਮ, ਜਾਂ ਲੱਗੂ ਤੁਹਾਨੂੰ ਪਤਾ, ਦੋਨੇ ਕਰੋ ਕੰਮ, ਹੁਣ ਪਤਾ ਲੱਗੂ ਤੁਹਾਨੂੰ।
ਮੈਥੋਂ ਤਾਂ ਕੋਈ ਹੁੰਦਾ ਨਹੀਂ ਜੀ, ਕੋਈ ਲਿਆਉਣਾ ਪੱਪੀ ਨੂੰ ਲਿਆਓ, ਐ ਤਾਂ ਮੈਥੋਂ ਕੋਈ ਹੁੰਦਾ ਨਹੀਂਗਾ, ਐ ਤਾਂ ਮੈਥੋਂ ਤਾਂ
ਉਹ ਕਣਕ ਪਈ ਆ ਜਦੋਂ ਢੋਲ ਭਰਨੇ ਪੈ ਗਿਆ ਨਾ ਢੋਲ ਤੁਹਾਨੂੰ ਫੇਰ ਪਤਾ ਲੱਗੂਗਾ।
ਉਹ ਕਰੀ ਤਾਂ ਜਾਂਦੇ ਸੀ ਬਾਈ, ਦੇ ਰਲ ਕੇ ਕਰਦੀ ਫੇਰ ਹੀ ਸੀਗਾ, ਇਹ ਤਾਂ ਸਰੀ ਚੜੀ ਜਾਂਦੀ ਹੈਗੀ।
ਕੋਈ ਹੁੰਦਾ ਨਹੀਂ।
ਹੁਣ ਦੱਸ ਮੈਂ ਕੀ
ਪਹਿਲੇ ਦਿਨ ਹੀ ਨਹੀਂ ਰਲ ਕੇ ਤਾਂ ਕੀਤਾ, ਪਹਿਲੇ ਦਿਨ ਹੀ ਨਹੀਂ ਰਲ ਕੇ ਕੀਤਾ, ਹੁਣ ਹੋਊਗਾ। ਐ ਤਾਂ
ਨਹੀਂ
ਤੁਸੀਂ
ਜੇ ਰਲ ਕੇ
ਪਿਆ ਸੀ ਇਕੱਠ ਚ
ਐਂ ਕਰੋ, ਹੁਣ ਇੱਥੇ ਬੋਲੀ ਜਾਉਂਗੀਆਂ, ਜਾਓ ਆਪਦੇ ਕੰਮ ਕਰੋ, ਮੈਂ ਜਾਣਾ ਦੇਖਦਾ ਵੀ ਕਿੱਥੇ ਆ।
ਐ ਤਾਂ ਜੇ ਰਲ ਕੇ ਕੰਮ ਹੁੰਦਾ ਇੱਥੋਂ ਤੱਕ ਗੱਲਾਂ ਕਾਹਨੂੰ ਕੋਈ ਕਾਹਨੂੰ ਅੱਡ ਹੁੰਦੇ ਆ, ਅੱਡ ਵੀ ਤੇਰੇ ਕਾਰਨ ਹੀ ਹੋਏ ਆਂਗੇ,
ਚਲ ਬਾਗ ਜਾ ਬਾਗ ਜਾ, ਕਿਉਂ ਬੋਲੀ ਜਾਂਦੀਆਂ?
ਮੈਂ ਤਾਂ ਆਉਣ ਸਾਰ ਉਹ
ਐ ਤਾਂ ਤੇਰੇ ਕਾਰਨ ਹੋਏ।
ਜਾਓ ਭਾਈ, ਮੈਂ ਦੇਖਦਾ ਕਿੱਥੇ ਆ।
ਘਰ ਪਾੜਤਾ ਤੇ ਕੀ ਲੱਛਣ ਕਰਦੀ।
ਮਿੰਟ 'ਚ ਪਾਲੀ ਰਸਾ ਕੇ ਭਜਾਤਾ, ਜੋ ਕੰਮ ਕਰਨਾ ਪੈ ਗਿਆ ਹੁਣ ਟੱਪਦੀਆਂ ਨੇ। ਹੁਣ ਕੀ ਪਤਾ ਕਿੱਧਰ ਵਗ ਕੇ ਆਊਗਾ, ਜਾ ਕੇ ਪਤਾ ਲੱਗੂਗਾ। ਕੀ ਪਤਾ ਕੀ ਬੋਲੂਗਾ ਉਹ, ਕੀ ਕੁਛ ਬੋਲੀਆਂ ਉਹਨੂੰ, ਆਊ ਕਿ ਨਾ ਕੰਮ ਤੇ। ਉਹ ਤਾਂ ਵਧੀਆ ਲੋਟ ਹੋ ਗਈਆਂ ਇਹ। ਦੇਖਦਾ ਜਾ ਕੇ ਉਹਨੂੰ, ਦੇਖ ਕੇ ਆਉਣਾ ਯਾਰ ਕਿੱਧਰ ਵਗ ਗਿਆ। ਕਹਿੰਦਾ ਦਿਲ ਦਾ ਤਾਂ ਸਾਫ਼ ਜਿਹਾ ਬੰਦਾ ਹੀ ਹੈ, ਘਰੇ ਗਿਆ ਹੋਊ ਨਾ ਕੁਛ ਕਰ ਕੁਰ ਲੈ। ਬੁੜੀਆਂ ਹੀ ਇਹ ਬੜੀਆਂ ਬੇਵਕੂਫ, ਇਹੀ ਤੇਜ਼ ਬੜੀਆਂ, ਪਤਾ ਨਹੀਂ ਕੀ ਬੋਲਿਆ ਹੋਊ ਯਾਰ ਉਹਨੂੰ, ਗਰੀਬ ਬੰਦਾ ਯਾਰ। ਦੇਖਦਾ ਯਾਰ ਘਰੇ ਹੋਰ ਨਾ ਕੁਛ ਕਰ ਕੁਰ ਲੈ ਕਹਿੰਦਾ।
ਬੁੜੀਆਂ ਹੀ ਇਹਨੇ ਤਪਾ ਲਿਆ ਯਾਰ। ਉਹ ਮਸ਼ੀਨ ਚੱਲੀ ਜਾਂਦੀ ਆ, ਅੰਮ੍ਰਿਤ ਕੀ ਉਹ ਬੈਠਾ ਗਾ, ਇਹਨੂੰ ਪੁੱਛਦਾ ਵੀ ਭਾਈ ਤੁਹਾਡੇ ਜਿਹੜੇ ਬੰਦੇ ਨੇ ਉਹਨਾਂ ਨਾਲ ਰਖਾ ਦੇ ਯਾਰ, ਮੈਂ ਤਾਂ ਤੂੜੀ ਪਾ ਲੂੰਗਾ। ਮੈਂ ਨਹੀਂ ਉਹਨਾਂ ਨਾਲ ਰਲਦਾ ਬਈ ਹੁਣ ਯਾਰ। ਇੰਨ- ਇੰਨਾ ਤਪਾਉਂਦੀਆਂ ਨੇ ਬੁੜੀਆਂ, ਇੰਨਾ ਤਪਾਉਂਦੀਆਂ ਨੇ, ਇੰਨਾ ਕੰਮ ਮਸ਼ੀਨ ਆ, ਮੈਂ ਮਸ਼ੀਨ ਵਾਂਗੂ ਕੰਮ ਲੈਂਦੀਆਂ ਨੇ ਉਹ ਮੈਥੋਂ, ਤਪਾ ਲਿਆ ਮੈਨੂੰ।
ਕਿਵੇਂ ਬੱਪੀ,
ਵਧੀਆ ਜੀ ਵਧੀਆ ਬਾਈ, ਤੁਸੀਂ ਦੱਸੋ।
ਕਿੱਧਰ ਫਿਰਦਾ?
ਫਿਰਦਾ ਬਸ ਇੱਥੇ ਹੀ ਠੋਕਰਾਂ ਖਾਂਦੇ ਫਿਰਦੇ ਆਂਗੇ ਯਾਰ। ਮੈਨੂੰ ਤਾਂ ਉਹਨਾਂ ਨੇ ਬੁੜੀਆਂ ਨੇ ਤਪਾ ਲਿਆ ਉਹਨਾਂ ਦੀਆਂ।
ਕੀ ਗੱਲ ਹੋ ਗਈ?
ਉਹ ਯਾਰ ਤੈਨੂੰ ਪਤਾ ਹੈਗਾ ਕੰਮ ਹੁੰਦਾ ਉਹਨਾਂ ਦੇ ਬਾਹਲਾ, ਦੋ ਘਰ ਨੇ।
ਉਤਾਰ ਕੇ?
ਹਾਂ।
ਅੱਛਾ।
ਬਾਤ ਪਾਉਂਦੀਆਂ ਨੇ ਬਾਈ।
ਸਾਂਝਾ ਕਰਦਾ ਕੰਮ ਤੂੰ?
ਸਾਂਝਾ ਦੋਨਾਂ ਘਰਾਂ ਦਾ ਕਰਦਾ ਯਾਰ।
ਅੱਛਾ, ਦੋਨਾਂ ਘਰਾਂ ਦਾ ਕਰਦਾ।
ਹਾਂ।
ਹੁਣ ਕੀ ਗੱਲ ਹੋ ਗਈ?
ਗੱਲ ਤਾਂ ਬਾਈ ਕੁਛ ਨਹੀਂ ਯਾਰ, ਤਪਾ ਲੈ ਇਹਨਾਂ ਨੇ। ਹੁਣ ਦੇਖ ਲੈ, ਇੱਕ ਜਾਣੀ ਦਾ ਅੱਜ ਮੈਨੂੰ ਇੱਧਰਲੀ ਬਾਹੋਂ ਫੜੀ ਖੜੀ, ਇੱਕ ਇੱਧਰੋਂ ਖਿੱਚੀ ਜਾਣ।
ਅੱਛਾ
ਉਹ ਕਹਿੰਦੀ ਸਾਡਾ ਕੰਮ ਕਰ, ਉਹ ਕਹਿੰਦੀ ਸਾਡਾ ਕਰ।
ਅੱਛਾ, ਭੱਜਿਆ ਤੂੰ?
ਭੱਜਿਆ ਬਾਈ, ਮੈਂ ਕੀ ਕਰਾਂ ਯਾਰ, ਤਪਾ ਲਿਆ।
ਤੂੰ ਤਾਂ ਵਧੀਆ ਦੋ ਸਾਲ ਹੋ ਗਏ ਵਧੀਆ ਟਿਕਿਆ ਖੜਾ ਸੀਗਾ ਤੂੰ।
ਉਹ ਟਿਕਿਆ ਖੜਾ ਕੀ ਯਾਰ, ਹੁਣ ਬੰਦੇ ਆਉਣ ਫੇਰ ਵੀ ਗੱਲ ਸੁਣੀ ਜਾਂਦੀ ਹੈਗੀ ਵੀ ਹਨਾ, ਕਿਹਾ ਜਾਂਦਾ ਵੀ ਭਾਈ ਪਹਿਲਾਂ ਮੈਂ ਇਹਨਾਂ ਦਾ ਕਰ ਦਿੰਦਾ, ਫਿਰ ਇਹਨਾਂ ਦਾ ਕਰ ਦਿੰਦਾ, ਸਮਝਦੀਆਂ ਹੀ ਨਹੀਂ।
ਕਰਤਾਰ ਐ ਨਹੀਂ ਕਰੇ।
ਹੈ ਨਹੀਂ ਸੀਗਾ।
ਓਹੋ, ਹੁਣ ਤੂੰ ਭੱਜਿਆ ਪੱਕਾ ਹੈ?
ਮੈਂ ਮੈਂ ਤਾਂ ਕਹਿਤਾ ਵੀ ਮੇਰਾ ਤਾਂ ਭਾਈ ਹਿਸਾਬ ਕਰ ਦੋ, ਮੈਂ ਤਾਂ ਆਉਂਦਾ ਨਹੀਂ ਤੁਹਾਡੇ ਤੋਂ ਮੁੜ ਕੇ।
ਲਾ ਲਾ, ਇੱਕ ਮਹੀਨਾ ਰਹਿ ਗਿਆ, ਦੋ ਤੈਨੂੰ ਮੈਂ ਦਬਾ ਦੂੰ ਕਿਸੇ ਦੇ ਉਰਾਂ ਪਰਾਂ ਲਵਾ ਦੂੰਗਾ।
ਮੈਂ ਤੈਨੂੰ ਐਂ ਪੁੱਛਦਾ ਸੀਗਾ, ਆ ਤੁਹਾਡੀ ਮਸ਼ੀਨ ਜੀ ਤੇ ਤੁਹਾਡੇ ਨਾਲ ਬੰਦੇ ਹੁੰਦੇ ਨੇਗੇ ਯਾਰ ਤੂੜੀ ਪਾਉਣ ਵਾਲੇ।
ਹਾਂ ਉਹ ਯਾਰ ਹੁਣ ਤਾਂ ਮੈਂ ਰੱਖ ਲਏ ਬੰਦੇ।
ਉਹ ਯਾਰ ਮੈਨੂੰ ਵੀ ਮੈਨੂੰ ਵੀ ਰੱਖ ਲਓ ਯਾਰ।
ਹੋਰ ਉਹ ਤੂੰ ਮਹੀਨਾ ਕੁ ਰਹਿ ਗਿਆ, ਮੈਂ ਤੈਨੂੰ ਕਿਤੇ ਹੋਰ ਲਵਾ ਦੂੰਗਾ।
ਹੋਰ ਦੇਖ ਲਈ ਯਾਰ ਫਿਰ, ਮੈਂ ਨਹੀਂ ਇਹਨਾਂ ਦੇ ਇਹਨਾਂ ਦੇ ਨਹੀਂ ਬਈ ਮੈਥੋਂ ਜਾਇਆ ਜਾਂਦਾ ਫਿਰ। ਐਂ ਤਾਂ ਲੋਟ ਹੀ ਨਹੀਂ ਆਉਂਦਾ ਯਾਰ। ਮੈਂ ਖੇਤ ਖੇਤ ਦਾ ਤਾਂ ਚੱਲ ਖੇਤ ਦਾ ਫੇਰ ਖੇਤ ਦਾ ਕਰਨੀ ਨਹੀਂ ਦਿੰਦੇ।
ਦੋ ਘਰਾਂ ਦਾ ਔਖਾ ਯਾਰ।
ਹੋਰ ਉਹ ਕਹਿੰਦੀ ਆ ਪੋਚੇ ਲਾ ਸਾਡੇ, ਉਹ ਕੋਈ ਪੀਣਾ ਕਰਾ, ਲਸਣ ਲੋਟ ਕਰ ਸਾਡੀ, ਪਸ਼ੂਆਂ ਦਾ ਸਾਰਾ ਮੈਂ ਕਰਦਾਗਾ।
ਰੋਟੀ ਰੋਟੀ ਦੇ ਦਿੰਦੇ ਟਾਈਮ ਤੇ?
ਔਰ ਰੋਟੀ ਤਾਂ ਐਸੀ ਵੈਸੀ ਵੀ ਦਿੰਦੇ ਨੇ ਯਾਰ।
ਬਾ ਤੂੰ ਮਹੀਨਾ ਕੁ ਕੱਟ ਲਾ ਯਾਰ, ਹੋਰ ਕੀ ਤੈਨੂੰ ਮੈਂ ਲਵਾ ਦੂੰਗਾ। ਹੋਰ ਹੱਲ ਕੀ ਆ ਮੇਰੇ ਕੋਲੇ?
ਮੈਂ ਤਾਂ ਊਂ ਤਾਂ ਕੇਰਾ ਕਿਹਾ ਵੀ ਮੇਰਾ ਤਾਂ ਬਾਈ ਹਿਸਾਬ ਕਰ ਦੋ।
ਪੱਕੀ ਕਿਹਾ ਆ?
ਪੱਕਾ ਹੀ ਕਿਹਾ, ਮੈਂ ਕੀ ਕਰਾਂ ਬਾਈ, ਦੁਖੀ ਹੋਇਆ, ਕੀ ਕਰਾਂ ਫਿਰ ਮੈਂ, ਮਨ ਅੱਕ ਗਿਆ ਜ਼ਿੰਦਗੀ ਤੋਂ ਇਹ ਤਾਂ।
ਫਿਰ ਮੈਂ ਮੈਂ ਤਾਂ ਮਸ਼ੀਨ ਤੇ ਬੰਦੇ ਰੱਖ ਲਏ ਹੋਣਾ। ਚੱਲ ਕੋਈ ਗੱਲ ਨਹੀਂ, ਕਰਦਾ ਤੇਰਾ ਹੱਲ ਮੈਂ, ਇੱਕ ਮਹੀਨਾ ਖੜ ਜਾ ਫਿਰ, ਵਧੀਆ ਲਵਾ ਦੂੰ ਬੰਦੇ ਤੈਨੂੰ ਮੈਂ।
ਮਹੀਨਾ ਫਿਰ ਮਾ ਹੁਣ ਤੂੜੀ ਦਾ ਸੀਜ਼ਨ, ਨਾਲੇ ਦੋ ਪੈਸੇ ਬਣ ਜਾਣਗੇ।
ਉਹ ਤੂੜੀ ਦੇ ਨਾ ਬੰਦੇ ਰੱਖ ਲਏ ਯਾਰ, ਜੇ ਤਾਂ ਪਹਿਲਾਂ ਤੂੰ ਆਇਆ ਹੁੰਦਾ ਗਾ ਸੀਜ਼ਨ ਤੋਂ ਪਹਿਲਾਂ, ਫਿਰ ਤੈਨੂੰ ਮੈਂ ਰੱਖ ਲੈਂਦਾ। ਹੁਣ ਮੈਂ ਕਿੱਥੋਂ ਰੱਖਾਂ, ਮੇਰੇ ਕੋਲ ਆਪਦੇ ਬੰਦੇ ਵਾਲੇ ਨੇ।
ਮੈਨੂੰ ਇਹ ਤੀ ਰੱਖ ਲੈ ਮਸ਼ੀਨ ਤੇ ਫੋਰਮੈਨ ਰੱਖ ਲਾ ਮੈਨੂੰ।
ਉਹ ਨਹੀਂ ਯਾਰ, ਬੰਦੇ ਹੈਗੇ ਨੇ, ਉਹ ਦੇਖ ਲਾ ਆਪ ਹੀ ਇੱਕ ਉਹ ਬੰਦਾ ਨਾਲ ਫਿਰਦਾ ਉਹਦੇ ਨਾਲ, ਉਹ ਬੰਦਾ ਵੀ ਰੱਖਿਆ ਨਾਲ। ਮੈਨੂੰ ਤਾਂ ਲੋੜ ਹੀ ਨਹੀਂ ਪੈਂਦੀ ਬਾਹਲੇ ਬੰਦੇ ਦੀ, ਬਸ ਟੌਰ ਨਾਲ ਬੈਠਾ ਇੱਥੇ। ਜੇ ਮੈਨੂੰ ਮਾੜੀ ਮੋਟੀ ਲੋੜ ਹੁੰਦੀ ਮੈਂ ਵਗ ਜਾਂਦਾ ਗਾ।
ਆਪ ਵੀ ਹੈਗੇ ਹੋਣਾ ਤੁਸੀਂ ਦੋ ਤਿੰਨ ਜਣੇ।
ਹੋਰ ਆਪ ਵੀ ਦੋ ਤਿੰਨ ਹੈਗੇ ਆ ਅਸੀਂ, ਤਾਂ ਕਰਕੇ ਕਹਿੰਦਾ ਮੈਂ।
ਚੱਲ ਠੀਕ ਆ ਊਂ ਤਾਂ, ਪਰ ਮੈਨੂੰ ਯਾਰ ਲੋੜ ਸੀ ਨਾ ਹੁਣ, ਮੈਂ ਫਿਰ ਇਹਨਾਂ ਦੇ ਨਹੀਂ ਜਾਂਦਾ ਬਾਈ।
ਰੋਟੀ ਰਾਟੀ ਖਾਣੀ ਆ?
ਰੋਟੀ ਤਾਂ ਬਸ ਕੋਈ ਨਹੀਂ, ਰੋਟੀ ਤਾਂ ਖਾਧੀ ਹੋਈ ਐ।
ਰੋਟੀ ਰਾਟੀ ਖਾ ਲਾ ਜੇ, ਦੱਸ ਦੇ ਮੈਨੂੰ, ਕੋਈ ਚੱਕਰ ਨਹੀਂ। ਆ ਜਾ ਕਰ ਉਰੇ ਮੇਰੇ ਕੋਲੇ, ਬਾਹਲਾ ਕੰਮ, ਰੋਟੀ ਖਾ ਜਾ ਕਰ, ਹੱਲ ਕੀ ਹੈ ਜਦੋਂ
ਉਹ ਆਈ ਉਹ ਰੋਟੀ ਤਾਂ ਫਿਰ ਮੈਂ ਹੁਣ ਐ ਉਹ ਵਿਹਲਾ ਵੀ ਕਿਵੇਂ ਖਾਵਾਂ ਤੇਥੋਂ।
ਆਏ ਕੀ ਹੁੰਦਾ ਯਾਰ, ਯਾਰੀ ਹੈ ਤੇਰੇ ਨਾਲ ਵੀ ਯਾਰ।
ਉਹ ਚੱਲ ਉਹ ਤਾਂ ਗੱਲ ਹੈਗੀ ਆ, ਫਿਰ ਮੈਂ ਉਹਨਾਂ ਨੂੰ ਪੁੱਛੂੰ ਯਾਰ ਬਾਗਲੇ ਹੋਰਿਆਂ ਨੂੰ।
ਹਾਂ, ਉਹਨਾਂ ਨੂੰ ਪੁੱਛ ਲਈ। ਹਾਂ ਓਏ, ਉਹਨਾਂ ਕੋਲ ਐਵੇਂ ਬੰਦਾ ਘੱਟ ਹੋਵੇ।
ਉਹ ਬੰਦਾ ਤਾਂ ਫਿਰ ਹਾਂ ਘੱਟ।
ਦੋ ਤਿੰਨ ਟੋਲੀਆਂ ਨੇ ਆਪਣੇ ਪਿੰਡ 'ਚ, ਉਹਨਾਂ ਨੂੰ ਪੁੱਛ ਲਈ, ਇਹ ਤੂੜੀ ਟਾਲੀ ਤੇ ਬਣ ਜਾਂਦਾ ਗੱਲ।
ਹਾਂ ਹੋਰ ਹੁਣ ਇਹਨਾਂ ਨਾਲ ਤਾਂ ਫਿਰ ਮੇਰਾ ਲੋਟ ਨਹੀਂ ਆਉਂਦਾ ਹੁਣ।
ਚੱਲ ਉਹ ਤਾਂ ਤੇਰੀ ਯਾਰ ਆਪਦਾ ਥੋੜਾ ਚੱਕਰ ਆਣਾ, ਹੁਣ ਉਹਦਾ ਮੈਂ ਕੀ ਕਹਿ ਸਕਦਾਗਾ।
ਪੱਪੀ ਓਏ, ਓ ਪੱਪੀ, ਅੰਦਰ ਹੀ ਨਾ ਸੁੱਤਾ ਪਿਆ ਹੋਵੇ ਯਾਰ, ਘਰ ਵਾਲੀ ਵੀ ਨਹੀਂ ਦੀਂਦੀ ਕਿਤੇ। ਦੇਖਾਂ ਯਾਰ। ਪੱਪੀ ਓਏ, ਓ ਪੱਪੀ, ਨਾ ਯਾਰ ਇੱਧਰ ਜਿੰਦਾ ਲੱਗਿਆ ਪਿਆ। ਮੈਂ ਤਾਂ ਲੱਗਦਾ ਬੁੜੀਆਂ ਹੀ ਨੇ ਕਰਤਾ ਸਿਆਪਾ। ਕੀ ਪਤਾ ਕਿੱਧਰ ਗਿਆ ਹੋਊ ਯਾਰ, ਕਿੱਥੇ ਦੇਖ ਕੇ ਆਵਾਂ ਯਾਰ।
ਚੱਲ ਦੇਖਦੇ ਆ ਯਾਰ, ਖੇਤ ਖੂਤ ਦੇਖ ਕੇ ਆਉਣਾ ਕਿ ਉਧਰ ਵਗ ਵੋਗ ਗਿਆ ਹੋਵੇ।
ਉਹ ਬਾਈ ਯਾਰ ਮੈਂ ਆ ਗਿਆ, ਬਸ ਨਾ ਮੇਰਾ ਕਿੱਲਾ ਰਹਿ ਗਿਆ, ਬਸ ਪੰਦਰਾਂ ਵੀਹ ਮਿੰਟ ਲੱਗਣਗੇ ਬਸ। ਟਰਾਲੀਆਂ ਚਾਰ ਬਣਾਉਣੀਆਂ ਨੇ ਅਸੀਂ ਯਾਰ, ਬਸ ਵੀਹ ਮਿੰਟ ਚ ਆ ਗਏ ਬਸ। ਟਰਾਲੀ ਪੈ ਗਈ ਹੁਣ, ਦੋ ਟਰਾਲੀਆਂ ਹੋਰ ਨੇ, ਬਸ ਵੀਹ ਮਿੰਟ ਖੜ ਜਾ।
ਉਹ ਤੂੰ ਸ਼ੇਰਾ ਪੱਪੀ ਉਰੇ ਪਿਆ ਓਏ,
ਹਾਂ
ਉਹ ਹਾਂ ਚਾਚਾ,
ਤੂਰੇ ਪੈ ਗਿਆ, ਕੀ ਹੋ ਗਿਆ?
ਉਹ ਫਿਰ ਮੈਂ ਹੋਰ ਕਿੱਧਰ ਜਾਵਾਂ?
ਉਹ ਮੇਰਾ ਸ਼ੇਰ ਕੀ ਹੋ ਗਿਆ? ਤੂੰ ਹੀ ਭੱਜਿਆ ਘਰੋਂ, ਬੁੜੀਆਂ ਦਾ ਕੀ ਹੈਗਾ?
ਉਹ ਯਾਰ ਮੈਂ ਐਂ ਕੰਮ ਹੁੰਦੇ ਹੁੰਦੇ ਨੇ, ਐ ਐਂ ਕੰਮ ਹੁੰਦੇ ਹੁੰਦੇ ਨੇ ਕਦੇ।
ਉਹ ਤੂੰ ਮੇਰੀ ਗੱਲ ਸੁਣ ਯਾਰ, ਕੀ ਹੋ ਗਿਆ ਗੱਲ ਨੂੰ? ਗੱਲ ਤਾਂ ਦੱਸ ਸ਼ੇਰਾ, ਕੀ ਹੋ ਗਈ?
ਗੱਲਾਂ ਦਾ ਚਾਚਾ ਦੱਸ ਹੀ ਨਹੀਂ, ਹੁਣ ਗੱਲ ਕੋਈ ਰਹੀ ਨਹੀਂ ਨਾ। ਮੈਂ ਹੁਣ ਮੇਰਾ ਤਾਂ ਬਈ ਹਿਸਾਬ ਕਰ ਦੋ ਬਸ, ਗੱਲ ਨਿਬੜੀ ਹੋਈ।
ਸ਼ੇਰਾ ਦੇਖ, ਆਪਣੀ ਬਾਹਲੇ ਚਿਰ ਦੀ ਬਣੀ ਹੋਈ ਹੈ, ਬੁੜੀਆਂ ਦਾ ਕੀ ਹੈ ਇਹ ਤਾਂ ਮੈਨੂੰ ਇਹ ਕੌਮ ਨੂੰ ਅਕਲ ਨਹੀਂ ਹੁੰਦੀ।
ਉਹ ਬਣੀ ਹੋਈ ਆ, ਫਿਰ ਤੁਸੀਂ ਘਰੇ ਸਮਝਾਓ ਮੈਨੂੰ। ਮੈਂ ਕਿੰਨਾ ਕੁ ਕਰੀ, ਮੈਂ ਕਿੰਨਾ ਕੁ ਚਿਰ ਝੱਲੀ ਜਾਵਾਂ ਚਾਚਾ? ਮੇਰਾ ਮਾਸ ਖਾ ਗਏ ਜ਼ਮੀਨ ਤੁਸੀਂ।
ਉਹ ਸ਼ੇਰਾ ਪੱਪੀ ਮੇਰੀ ਗੱਲ ਸੁਣ, ਮੈਨੂੰ ਤਾਂ ਹੁਣ ਪਤਾ ਲੱਗਿਆ, ਤੂੰ ਮੈਨੂੰ ਕਦੇ ਦੱਸਿਆ ਸੀ?
ਨਾ ਚਾਚਾ ਦੱਸਿਆ ਹੁਣ ਘਰੇ ਤੁਹਾਡੇ ਕਲੇਸ਼ ਪੈਂਦਾ ਸਾਰਾ ਦਿਨ, ਸੁਣ ਸੁਣਦੇ ਹੀ ਨਹੀਂ ਯਾਰ, ਪਤਾ ਹੀ ਨਹੀਂ ਲੱਗਦਾ ਯਾਰ।
ਤੂੰ ਫਿਰ ਮੈਨੂੰ ਤਾਂ ਸ਼ੇਰਾ ਦੱਸ ਦਿੰਦਾ, ਤੂੰ ਮੈਨੂੰ ਤਾਂ ਦੱਸਦਾ ਵੀ ਚਾਚਾ ਮੇਰੇ ਨਾਲ ਆਹ ਕੁਛ ਕਰਦੀਆਂ ਨੇ, ਮੈਨੂੰ ਤਾਂ ਹੁਣ ਪਤਾ ਲੱਗਿਆ। ਅਮਰਤ ਬਾਈ ਤੂੰ ਵੀ ਕੋਲੇ ਬੈਠਾ, ਕਦੇ ਖੇਤ ਬੰਨੇ ਮੈਂ ਪੁੱਠਾ ਸਿੱਧਾ ਬੋਲਿਆ ਇਹਨੂੰ?
ਚਾਚਾ,
ਨਾ ਚਾਚਾ ਹੁਣ ਤੂੰ ਮੈਨੂੰ ਗੱਲ ਦੱਸ, ਮੇਰੀ ਗਲਤੀ ਕੀ ਆ? ਮੇਰੇ ਦੋ ਜਵਾਕ ਨੇਗੇ, ਮੈਂ ਰੁੱਲ ਜੂ ਜਮੀ, ਮੇਰਾ ਤਾਂ ਜਮੀ ਤੁਸੀਂ ਮਾਸ ਖਾ ਲਿਆ ਨਾ। ਫਿਰ ਮੇਰੀ ਗਲਤੀ ਤਾਂ ਦੱਸ ਦੇ ਮੈਨੂੰ ਤਾਂ। ਹੁਣ ਮੈਂ ਪਹਿਲਾਂ ਤੁਹਾਡੇ ਘਰੇ ਕਰੀ ਜਾਂਦਾ, ਮੈਂ ਪਸ਼ੂਆਂ ਦਾ ਕਰੀ ਜਾਂਦਾ ਸੀ, ਸੰਨੀ ਰਲਾਈ ਜਾਂਦਾ ਸੀਗਾ। ਤਾਈ ਲੈ ਗਈ, ਕਹਿੰਦੀ ਹਾਂ ਹਾਂ ਸਾਡੇ ਆ, ਤੂੰ ਛੇਤੀ ਸਾਡਾ ਪੀਣਾ ਪਿਆ। ਮੈਂ ਪੀਣਾ ਲੈ ਕੇ ਵਗ ਗਿਆ, ਇੰਨੇ ਚ ਹੀ ਦੁਬਾਰੇ ਵਾਪਸ ਆਇਆ ਘਰੇ। ਚਾਚੀ ਕਹਿੰਦੀ ਕਹਿੰਦੀ ਇੱਧਰ ਚੱਲ। ਮੈਨੂੰ ਤਾਂ ਦੋਨਾਂ ਜਣੀਆਂ ਨੇ ਫੜ ਕੇ ਬਾਹਾਂ ਤੋਂ ਖਿੱਚਿਆ ਭਾਈ। ਮੇਰੀ ਗਲਤੀ ਦੱਸ ਦੇ।
ਚਾਚੇ ਮਾੜੀ ਗੱਲ ਆ ਗਈ, ਬੰਦਾ ਗਰੀਬ ਬੰਦਾ ਹੈਗਾ,
ਮੈਂ ਹੁਣ ਮੈਂ ਬੰਦਾ ਨਹੀਂ ਭਲਾ ਚਾਚਾ ਯਾਰ,
ਗਰੀਬ ਬੰਦਾ ਹੈਗਾ, ਜੇ ਕੋਈ ਗੱਲ ਆ ਗਈ ਇਹਦਾ ਸਾਲ ਪੂਰਾ ਲਵਾ ਦੋ।
ਗੱਲ ਤਾਂ ਸ਼ੇਰਾ ਤੂੰ
ਮੈਂ ਸਾਲ ਨਹੀਂ ਬਾਈ ਅੰਬਰਤ, ਮੈਥੋਂ ਹੁਣ ਸਾਲ ਨਹੀਂ ਪੂਰਾ ਨਾ ਚਾਚਾ।
ਤੂੰ ਐਂ ਕਰ ਪੁੱਤ ਬਣ ਕੇ, ਮਹੀਨਾ ਇੱਕ ਰਹਿ ਗਿਆ, ਨਾਲ ਤਾਂ ਲੋਕ ਸਾਨੂੰ ਮਾੜਾ ਕਹਿਣਗੇ, ਵਿੱਚ ਤੈਨੂੰ ਕਹਿਣਗੇ, ਉਹਦਾ ਜਿਹੋ ਜਿਹਾ ਜਲੂਸ ਕੱਢੀ ਨਹੀਂ ਕੱਢਿਆ। ਮੇਰਾ ਸ਼ੇਰ ਮੈਥੋਂ ਭਾਵੇਂ ਤੁਸੀਂ ਹੱਥ ਬਣਾ ਲਓ।
ਮੈਨੂੰ ਤਾਂ ਮਾੜਾ ਕਹਿਣਗੇ, ਆਪ ਹੀ ਕਹਿਣਗੇ ਚਾਚਾ।
ਸ਼ੇਰਾ ਤੂੰ ਐਂ ਕਰ ਫਿਰ, ਇੱਕ ਮਹੀਨੇ ਪਿੱਛੇ ਕੁਛ ਨਹੀਂ ਹੁੰਦਾ, ਖੇਤੀ ਖੇਤੀ ਦਾ ਕੰਮ ਕਰ ਲਈ, ਘਰ ਦਾ ਤੈਨੂੰ ਕਰਨ ਨਹੀਂ ਦਿਆ, ਸੁਣੀ ਜਾਂਦਾ ਅਮਰਤ ਬੈਠਾ।
ਚਾਚਾ ਮੇਰੇ ਕੋਲੇ ਆ ਗਿਆ ਇਹ, ਮੈਂ ਇੱਥੇ ਬੈਠਾਂਗਾ, ਕਹਿੰਦਾ ਯਾਰ ਮੈਨੂੰ ਤਾਂ ਮਸ਼ੀਨ ਤੇ ਕੰਮ ਦਬਾ ਕੋਈ, ਕਹਿੰਦਾ ਮੇਰਾ ਬੰਦਾ ਬੰਦਾ ਹੈ ਨਹੀਂ, ਮੈਨੂੰ ਰੱਖ ਲੈ। ਕਹਿੰਦਾ ਆਪਾਂ ਰੁਜ਼ਗਾਰ ਦੀ ਸਹੁੰ ਲੱਗੇ ਚਾਚਾ, ਜੇ ਬੰਦਾ ਹੁੰਦਾ ਨਾ ਮੈਨੂੰ ਰੱਖ ਲੈਂਦਾ। ਮੈਂ ਰੋਟੀ ਵੀ ਪੁੱਛੀ ਵਿਚਾਰੇ ਨੂੰ, ਦੋ ਬੱਚੇ ਨੇ, ਮਾੜਾ ਜਿਹਾ ਨਾ ਔਖਾ ਹੋ ਜਾਂਦਾਗਾ, ਹੋਰ ਕੁਝ ਨਹੀਂ।
ਅਮਰਤ ਗੱਲ ਤਾਂ ਇਹ ਹੈ ਸ਼ੇਰਾ ਯਾਰ, ਹੁਣ ਘਰੇ ਬੁੜੀਆਂ ਦਾ ਕਲੇਸ਼ ਆ ਯਾਰ, ਜੇ ਉਹਨਾਂ ਨੂੰ ਵੀ ਪੁੱਠਾ ਸਿੱਧਾ ਬੋਲਦੇ ਆ ਤਾਂ ਵੀ ਘਰੇ ਗੱਲ ਖਰਾਬ ਹੁੰਦੀ ਆ,
ਇਹਨੂੰ ਮੈਂ ਸਮਝਾਈ ਸੀ ਗੱਲ, ਮੈਂ ਯਾਰ ਬੁੜੀ ਦਾ ਕੀ ਗੁੱਸਾ ਕਰਨਾ, ਚਾਚੀ ਦੀ ਗੱਲ ਸੁਣ ਲੈ ਤੂੰ ਪਹਿਲਾਂ ਇੱਕ ਵਾਰੀ।
ਉਹ ਤਾਂ ਬੇਅਕਲ ਹੁੰਦੀਆਂ ਯਾਰ।
ਹੋਰ
ਉਹ ਮੇਰਾ ਲੋਟ ਨਹੀਂ ਹੁੰਦਾ ਬਾਈ, ਉਹ ਹੁਣ ਉਹ ਗੱਲ ਨਹੀਂ ਰਹੀ ਨਾ
ਉਹ ਕੋਈ ਗੱਲ ਨਹੀਂ, ਤੂੰ ਟੈਨਸ਼ਨ ਕਿਉਂ ਲੈਣ ਲੱਗਾ, ਚਾਚਾ ਹੈਗਾ, ਚਾਚਾ ਆਪ ਕਹੀ ਜਾਂਦਾਗਾ।
ਇੱਕ ਮਹੀਨਾ ਰਹਿ ਗਿਆ ਯਾਰ ਪੱਪੀ,
ਇੱਕ ਮਹੀਨਾ ਲਾ ਲਾ ਔਖਾ ਸੌਖਾ ਤੂੰ।
ਇੱਕ ਮਹੀਨੇ ਨਾਲ ਕੁਝ ਨਹੀਂ ਹੁੰਦਾ।
ਚਾਚਾ। ਮੈਂ ਤਾਂ ਤੇਰੇ ਬਾਈ ਪੈਸੇ ਵੀ ਮੋੜ ਦੂੰ ਜਿਹੜੇ ਤੂੰ ਮੈਥੋਂ ਮੈਂ ਤੇਥੋਂ ਫੜੇ ਨੇ, ਠੀਕ ਆ?
ਉਹ ਸ਼ੇਰਾ ਗੱਲ ਸ਼ੇਰਾ ਪਹਿਲਾਂ ਵੀ ਆਪਾਂ ਕਈ ਸਾਲ ਤੋਂ ਵਰਤਦੇ ਆਉਂਦੇ ਆ, ਪੈਸਿਆਂ ਦੀ ਕੋਈ ਗੱਲ ਹੈਗੀ ਹੈਗੀ?
ਮੈਨੂੰ ਕੋਈ ਉਹ ਯਾਰ ਮੈਂ ਬਈ ਇੰਨਾ ਇੰਨਾ ਕੰਮ ਹੁੰਦਾ ਯਾਰ, ਮੈਂ ਮਸ਼ੀਨ ਨਹੀਂ ਚਾਚਾ,
ਮੇਰਾ ਵੀ ਮੇਰਾ ਵੀ ਮਨ ਨਾ ਪੱਪੀ ਸ਼ੇਰਾ ਉਦੋਂ ਦਾ ਇੰਨਾ ਉਦਾਸ ਸੀਗਾ, ਜਦੋਂ ਮੈਨੂੰ ਘਰੋਂ ਪਤਾ ਲੱਗਿਆ, ਤੁਹਾਡੇ ਘਰੇ ਗਿਆ ਮੈਂ ਜਾ ਕੇ ਉੱਥੇ ਦੇਖਿਆ ਤੂੰ ਉੱਥੇ ਨਾ, ਫੇਰ ਖੇਤ ਨੂੰ ਭੱਜਿਆਂਗਾ। ਉਹਦਾ ਮੈਨੂੰ ਇਹ ਅਮਰਤ ਦਿਸ ਗਿਆ ਇੱਥੇ ਫਿਰਦਾ, ਮੈਂ ਤਾਂ ਆ ਗਿਆ। ਮੈਂ ਉਦੋਂ ਦੇਖਿਆ ਤੂੰ ਉਰੇ ਪਿਆ ਸੀ, ਮੈਂ ਤਾਂ ਪਈ ਨੂੰ ਦੇਖ ਕੇ ਵੀ ਡਰ ਗਿਆ ਸੀ ਤੈਨੂੰ ਸ਼ੇਰਾ।
ਮ- ਮੇਰੇ ਕੋਲੇ ਕੋਈ ਹੱਲ ਨਹੀਂ ਚਾਚਾ, ਹੁਣ ਤੂੰ ਆਪਦਾ ਹੋਰ ਬੰਦਾ ਦੇਖ ਲੈ, ਦੇਖ ਮੈਂ ਨਹੀਂ।
ਅਮਰਤ ਤੂੰ ਕਹਿ ਦੇ ਸ਼ੇਰਾ।
ਉਹ ਕੋਈ ਗੱਲ ਨਹੀਂ ਪੱਪੀ ਯਾਰ, ਹੁੰਦੀਆਂ ਰਹਿੰਦੀਆਂ ਨੇ ਜਦੋਂ ਚਾਚਾ ਸਹੀ ਹੈਗਾ।
ਉਹ ਬਾਈ ਚਾਚਾ ਯਾਰ, ਜੇ ਤਾਂ ਚਾਚੇ ਨੇ ਮੈਨੂੰ ਕੰਮ ਕਰਾਉਣਾ ਹੋਵੇ ਫਿਰ ਤਾਂ ਗੱਲ ਹੁੰਦੀ ਹੈਗੀ, ਕਰਾਉਣਾ ਤਾਂ ਉਹਨਾਂ ਨੇ ਬੁੜੀਆਂ ਨੇ।
ਫਿਰ ਹੱਲ ਕੀ ਆ ਹੁਣ?
ਓਏ ਹੁਣ ਐ ਕਰਦੇ ਆਂ
ਤੇ ਤੂੰ ਕਿ- ਜਵਾਕ ਕਿਵੇਂ ਪਾਲੇਗਾ ਤੂੰ?
ਹੱਲ ਕੀ ਬਾਈ ਮੇਰਾ ਤਾਂ ਉਹ ਮੈਂ ਤਾਂ ਇੱਥੇ ਹੀ ਤੂੜੀ ਤਾੜੀ ਤੇ ਲੱਗ ਜੂ ਕੁਛ ਨਹੀਂ ਮੈਂ।
ਆਏ ਕਿਵੇਂ ਤੂੜੀ ਤੇ ਲੱਗ ਜਾਏਗਾ? ਹੁਣ ਅੱਧ- ਅੱਧਾ ਸੀਜ਼ਨ ਨਿਬੜਿਆ ਪਿਆਗਾ, ਹੁਣ ਤੈਨੂੰ ਕੌਣ ਲਾਊ ਤੂੜੀ ਤੇ?
ਉਹ ਸ਼ੇਰਾ, ਅਮਰਤ ਮੇਰੀ ਸੁਣ ਗੱਲ ਯਾਰ, ਐਦੂ ਉੱਤੇ ਕੁਛ ਨਹੀਂ ਰਿਹਾ।
ਹੂੰ ਹਾਂ,
ਸਾਡੀ ਬਣੀ ਸੀ ਬਾਲੇ ਚਿਰ ਦੀ, ਇਹਨਾਂ ਦੇ ਬੁੜਿਆਂ ਨਾਲ ਵੀ ਬਣੀ ਆਈ ਹੈ ਸਾਡੇ ਬੁੜਿਆਂ ਦੀ, ਠੀਕ ਹੈ?
ਮੈਨੂੰ ਕਿਹਾ ਕਹਿ ਹਟਾਉਣੀ।
ਕਿੰਨੇ ਚਿਰ ਦਾ ਕੰਮ ਚੱਲੀ ਜਾਂਦਾ।
ਉਹ ਮੈਂ ਤਾਂ ਹੀ ਕੱਟੀ ਜਾਂਦਾ ਸੀ ਬਾਈ ਹੁਣ।
ਤੂੰ ਐਂ ਕਰ ਸ਼ੇਰਾ, ਐਦੂ ਉੱਤੇ ਕੁਛ ਨਹੀਂ ਰਿਹਾ ਯਾਰ, ਮੈਂ ਤੇਰੇ ਪੈਰੀ ਹੱਥ ਲਾ ਦੇਣਾ, ਕੰਮ ਤੇ ਵਗ
ਚਾਚਾ ਪੈਰੀ ਹੱਥ ਕਾਹਨੂੰ ਲਾਉਣਾ
ਓਏ ਮੰਨ ਲਿਆ ਕਰ ਪੱਪੀ, ਕੁਛ ਨਹੀਂ ਹੁੰਦਾ ਹੈਗਾ।
ਪੱਪੀ ਆ ਜਾ ਪੁੱਤ, ਹੋ ਜਾ ਖੜਾ ਯਾਰ, ਆ ਜਾ ਤੂੰ ਖੇਤ
ਹੈ ਜਵਾਖਾ ਕਿੰਨੀ ਦੇਖੀਦਾ ਹੁੰਦਾ ਹੈਗਾ। ਹਾਂ ਚੱਲ
ਚੱਲ ਵਗ ਚੱਲਦਾ ਚਾਚਾ ਯਾਰ।
ਖੇਤ ਦਾ ਕੰਮ ਕਰਨੀ
ਮੇਰੇ ਕੋਲੇ ਆ ਜਾ ਕਰ, ਮਾਰ ਜਾ ਕਰ ਗੇੜਾ, ਕੋਈ ਗੱਲ ਨਹੀਂ।
ਹੋਰ।
ਚੱਲ ਠੀਕ ਆ ਬਾਈ।
ਹਾਂ ਠੀਕ ਆ, ਠੀਕ ਠੀਕ ਹੈ ਚਾਚਾ, ਓਕੇ।
ਚੰਗਾ ਅਮਰਤ ਯਾਰ, ਤੂੰ ਵਧੀਆ ਕਰਿਆ ਬਹਾਲ ਆ। ਪੁੱਤ ਰੋਟੀ ਰਾਟੀ ਚਾਹ ਪਾਣੀ ਖਾ ਪੀ ਆਇਆ ਸੀ?
ਉਹ ਕਿੱਥੋਂ ਨਾ ਚਾਚਾ ਕਿੱਥੋਂ ਖਾ ਲਈ ਯਾਰ, ਮੈਂ ਤੜਕੀ ਦਾ ਮੈਨੂੰ ਇੱਧਰ
ਤੂੰ ਐਂ ਕਰ, ਚੱਲ ਪਹਿਲਾਂ ਘਰੇ ਜਾ ਕੇ ਨਾ ਚਾਹ ਪਾਣੀ ਪੀ, ਰੋਟੋ ਖਾ, ਉਹਨਾਂ ਨੂੰ ਮੈਂ ਖਿੱਚਦਾ ਜਾ ਕੇ ਤੇਰੇ ਸਾਹਮਣੇ, ਐ ਨਹੀਂ ਉਹ ਲੋਟ ਆਉਂਦੀਆਂ।
ਉਹ ਹੋਰ ਚਾਚਾ ਵਾਹ ਦੁਖੀ ਕਰ ਰੱਖਿਆ ਮੈਨੂੰ ਤਾਂ।
ਆ ਜਾ ਪੁੱਤ, ਕੋਈ ਨਹੀਂ, ਚੱਲਦੇ ਆਂ ਆਪਾਂ, ਮੈਂ ਖਿੱਚਦਾ ਉਹਨਾਂ ਨੂੰ ਜਾ ਕੇ, ਕਰਦਾ ਗੱਲ ਉਹਨਾਂ ਨਾਲ।
ਠੀਕ।
ਹੋਰ ਗਿਆ ਹੋਇਆ ਭੈਣੇ ਅਵਤਾਰ ਭਾਲਣ।
ਚੱਲ ਵਧੀਆ ਹੋਇਆ ਤੇ ਆ ਜੇ, ਨਾਲੇ ਤਾਂ ਮੇਰਾ ਕੰਮ ਸਾਰਾ ਪਿਆਗਾ।
ਹੋਰ ਮੈਂ ਤਾਂ ਅੱਜ ਨੀਰਾ ਪਾਉਣ ਲੱਗ ਗਈ, ਮੈਥੋਂ ਤਾਂ ਪਿਆ ਨੀ ਨੀਰਾ।
ਆਪਾਂ ਤਾਂ ਉਹੀ ਲੜ ਪਈਆਂ।
ਹੋਰ ਮਾੜੇ ਜਿਹੇ ਪਿੱਛੇ ਤੂੰ ਤੂੰ ਮੈਂ ਮੈਂ ਹੋ ਗਈ।
ਹੋਰ ਦੇ ਆਪਾਂ ਬਾਰੀ ਨਾਲ ਹੀ ਕੰਮ ਕਰਾਈ ਜਾਂਦੀਆਂ, ਨਾਲੇ ਆਪਾਂ ਨੂੰ ਬਾਈ ਦੀਆਂ ਨਾ ਸੁਣਨੀਆਂ ਪੈਂਦੀਆਂ, ਐਵੇਂ ਉਹਦੀਆਂ ਸੁਣੀਆਂ।
ਹੋਰ ਹੋਰ ਹਰਖ ਕੇ ਜੇ ਗਏ ਨੇਗੇ, ਹੈ ਤੇ ਹਰਖ ਕੇ ਜੇ ਗਏ ਨੇਗੇ
ਮੇਰੇ ਤਾਂ ਨਾ ਚੱਕੀ ਤੇ ਦਾਣਾ ਪਿਆਗਾ, ਨਾਲੇ ਉਹ ਮੈਨੂੰ ਐ ਸੀ ਲਸਣ ਸਾਂਭੀ ਜਾਊਗੀ। ਖੇਤ ਕਹਿੰਦੇ ਗੰਡੇ ਪੱਟੇ ਪਏ ਨੇ, ਉਹ ਚੱਕ ਕੇ ਲਿਆਉਣੇ ਸੀਗੇ।
ਫੇਰ
ਤੈਨੂੰ ਤਾਂ ਐ ਹੋ ਗਿਆ ਮੇਰਾ ਕੰਮ ਕਰੇ, ਮੈਨੂੰ ਐ ਸੀ ਮੇਰਾ ਕਰੇ।
ਹੋਰ ਜੇ ਕਿਤੇ ਬਾਰੀ ਨਾਲ ਕੰਮ ਕਰਾਉਂਦੀਆਂ ਰਹਿੰਦੀਆਂ, ਕਾਹਨੂੰ ਇੱਥੋਂ ਤੱਕ ਗੱਲ ਪਹੁੰਚਦੀ।
ਚੱਲ ਭੈਣੇ, ਕੁਛ ਤਾਂ ਆਪਾਂ ਰਲ ਕੇ ਕਰ ਲਿਆ ਕਰਾਂਗੇ, ਕੁਛ ਚੱਲ ਉਹ ਤੋਂ ਕਰਵਾ ਲਿਆ ਕਰਾਂਗੇ।
ਹੋਰ ਆਪਣੀ ਵੀ ਗਲਤੀ ਹੈਗੀ, ਹੁਣ ਉਹ ਖੇਤ ਦਾ ਕਰੇ ਤਾਂ ਆਪਣੇ ਧੰਦੇ ਕਰੇ, ਆਪਾਂ ਵੀ ਉਹਨੂੰ ਮਾੜੀ ਮਾੜੀ ਗੱਲ ਗਣਾਈ ਜਾਂਦੀ ਹੈਗੀਆਂ, ਐਂ ਤਾਂ ਗਲਤੀ ਆਪਣੀ।
ਹੋਰ ਇਹ ਅਸਲ ਤਾਂ ਨਾ ਕਿਹੜੇ ਹੁੰਦੇ ਨੇਗੇ, ਇਹ ਮਿੱਠਤ ਨਾਲ ਹੀ ਰਹਿੰਦੇ ਨੇ ਹੁਣ ਤਾਂ।
ਹੋਰ ਮਿੱਠਤ ਨਾਲ ਕੰਮ ਲੈਣਾ ਚਾਹੀਦਾ ਹੈ।
ਇਹ ਤਾਂ ਲੈ ਕੇ ਲੱਖ ਰੁਪਈਆ ਹੁਣ ਜਾ ਕੇ ਰੁੱਸ ਕੇ ਬਹਿ ਗਿਆ, ਪਤਾ ਨਹੀਂ ਆਊਗਾ ਤਾਂ ਇੰਨਾ।
ਹੋਰ ਦੇਖੋ ਭਾਈ ਹੁਣ ਐਂ ਤਾਂ ਦੇਖੋ ਹਰਖ ਕੇ ਜੇ ਗਏ ਨੇਗੇ ਘਰੋਂ ਤਾਂ ਪੂਰਾ ਹਰਖ ਕੇ ਗਏ ਨੇ, ਕਹਿੰਦੇ ਤੁਸੀਂ ਡੱਕਰਿਆ ਦਾ ਕਰ ਲਓ, ਕਹਿੰਦੇ ਆਪਦੇ ਕੰਮ, ਮੈਂ ਨਹੀਂ ਲਿਆਉਂਦਾ ਲੂੰਦਾ।
ਨਾਲੇ ਤਾਂ ਹੁਣ ਸੋਚ ਹੋ ਰਹੀ ਆ।
ਹੋਰ ਹੁਣ
ਪਰ ਮੈਥੋਂ ਤਾਂ ਨਹੀਂ ਕੰਮ ਬਣਦੇ, ਠੀਕ ਹੈ।
ਬਣਨਗੇ ਕੀ ਤੋਂ ਲੈ, ਅੱਜ ਹੀ ਪਸ਼ੂਆਂ ਦਾ ਕਰਨ ਲੱਗੀ ਸੀਗੀ ਮੈਂ ਤਾਂ, ਨੱਕ ਚ ਦਮ ਆ ਗਿਆ।
ਮੈਂ ਤਾਂ ਇਹ ਪਸ਼ੂਆਂ ਕਨੀ ਗਈ ਵੀ ਨਹੀਂ,
ਹਾਏ ਇਹ ਨੱਕ ਚ ਦਮ ਆ ਗਿਆ, ਅੱਗੇ ਆਪੇ ਕਰੀ ਜਾਂਦਾ ਰਹਿੰਦਾ, ਐਂ ਤਾਂ ਆਪੇ ਕਰੀ ਜਾਂਦਾ ਰਹਿੰਦਾ।
ਮੈਂ ਤਾਂ ਉਹ ਲੈ ਕੇ ਲੁੱਟੀ ਜੀ ਮਸਾ ਸਾਂਭ ਕੇ ਜੇ ਹਟੀ ਸੀਗੀ। ਮੈਨੂੰ ਤਾਂ ਇਸ ਮੈਂ ਕਿਹਾ ਚੱਲ ਆ ਜੇ ਸਾਂਭ ਲੈ ਕੰਮ ਜਾ।
ਹੋਰ ਚੱਲ ਆਪਦੇ ਪਸ਼ੂ ਪਸਾਰੇ ਦੀ ਕਰ ਲਿਆ ਕਰੇ, ਹੋਰ ਤਾਂ ਖਾਦੀ ਕੜੀ ਆਪੇ ਕਰ ਲਿਆ ਕਰਾਂਗੇ ਆਪਾਂ ਤਾਂ ਆਪਦਾ।
ਚੱਲ ਭੈਣੇ, ਕੁਛ ਨਹੀਂ ਹੁੰਦਾ ਗਾ, ਹੁਣ ਆਪਾਂ ਮਿੱਠਤ ਨਾ ਰੱਖਾਂਗੇ ਉਹਨੂੰ।
ਹੋਰ ਹੁਣ ਟੋਕਾ ਟਕਾਈ ਘੱਟ ਕਰਿਆ ਕਰ, ਤੂੰ ਵੀ ਨਾ ਕਰਿਆ ਕਰੀ, ਮੈਂ ਵੀ ਨੀ ਕਰਦੀ। ਐਂ ਤਾਂ ਕਹਿੰਦੇ ਜਿਹੋ ਜਿਹਾ ਬਣੀ ਜਾਊ ਕਰੀ ਜਾਊਗਾ।
ਹੋਰ ਚੱਲ ਆਏ ਆ, ਥੋੜਾ ਘਣਾ ਆਪਾਂ ਵੀ ਕਰ ਲਿਆ ਕਰਾਂਗੇ, ਸਾਰਾ ਕੰਮ ਨਹੀਂ ਉਹਦੇ ਉੱਤੇ ਦੇਖਦੀਆਂ।
ਹੋਰ ਹੁਣ ਅਸਲ ਵਿੱਚ ਤਾਂ ਹਰਖ ਤਾਂ ਉਹ ਤਾਂ ਹੀ ਗਿਆ ਬਈ, ਸਾਰਾ ਹੀ ਆਪਾਂ ਤਾਂ ਉਹ ਤੋਂ ਪੂਰਾ ਪੂਰਾ ਕੰਮ ਕਰਾਉਣ ਲੱਗ ਗਈਆਂ, ਉਧਰ ਤੂੰ ਨੀ ਖਹਿੜਾ ਛੱਡਿਆ, ਉਧਰੋਂ ਮੈਂ ਨੀ ਛੱਡਿਆ ਉਹਦਾ।
ਉਹੀ ਤਾਂ ਹੈ।
ਹਰਖ ਗਿਆ।
ਚੱਲ ਕੋਈ ਨਾ, ਦੇਖਦੇ ਆ ਫਿਰ ਕੀ ਬਣਦਾ ਦੀ ਬਾਈ ਹੁਣ ਆ ਜੇ ਦੱਸ।
ਦੇਖੋ ਕੇਰਾਂ ਤਾਂ ਹੁਣ ਖਬਰ ਮੁੜੀ ਆਵੇ, ਚੱਲ ਕੇਰਾਂ ਤਾਂ ਹੁਣ ਉਹ ਗੁੱਸੇ 'ਚ ਤਾਂ ਗਿਆ ਹੈਗਾ ਹਨਾ, ਕਈ ਵਾਰ ਗੁੱਸਾ ਟਹਿਲਾ ਹੋ ਜਾਂਦਾ, ਚੱਲ ਫਿਰ ਤਾਂ ਬੰਦਾ ਮੁੜਦਾ ਹੀ ਹੈਗਾ।
ਉਹ ਮਾੜਾ ਜਿਹਾ ਆਕੜ ਨਾ ਤਾਂ ਵੱਧਦਾ ਗਾ ਹਨਾ ਪੱਪੀ।
ਆਕੜ ਦਾ ਤਾਂ ਹੈਗਾ ਗਾ, ਫਿਰ ਹੁਣ ਇਹ ਇਹ ਤਾਂ ਪਤਾ ਹੀ ਹੁੰਦਾ ਹੈਗਾ।
ਹੂੰ, ਚੱਲ ਭੈਣੇ ਹੁਣ ਮਿੱਠਤ ਨਾਲ ਰੱਖ ਲਈ, ਤੂੰ ਵੀ ਨਾ ਕੁਛ ਬੋਲੀ, ਮੈਂ ਵੀ ਨੀ ਬੋਲਦੀ।
ਹੋਰ ਹੁਣ ਮੈਂ ਤਾਂ ਕੀ ਬੋਲਣਾ, ਮੈਂ ਤਾਂ ਇਹ ਕਹਿੰਦੀ ਆ ਵੀ ਕੇਰਾਂ ਆ ਜੇ ਬਸ ਆਪਦੇ ਪਸ਼ੂਆਂ ਦਾ ਸਾਂਭ ਲੈ, ਮੈਨੂੰ ਤਾਂ ਕਾਸੇ ਦੀ ਲੋੜ ਨਹੀਂ।
ਚੱਲ ਠੀਕ ਆ,
ਹੋਰ ਹੁਣ ਹਾਂ ਦਾ ਕੇਰਾਂ ਆਉਂਦਾ ਆ ਕੇ ਪਸ਼ੂ ਪਸਾਰਾ ਸਾਂਭ ਲੈ, ਮੈਨੂੰ ਤਾਂ ਕਾਸੇ ਦੀ ਲੋੜ ਨਹੀਂ ਹੈਗੀ, ਮੈਂ ਤਾਂ ਆਪਦਾ ਘਰ ਦਾ ਆਪੇ ਕਰ ਲਿਆ ਕਰੂੰਗੀ।
ਚਾਚਾ ਹੁਣ ਉਹਦਾ ਸਮਝਾ ਦੀ ਬਾਈ, ਮੈਂ ਤਾਂ ਤੇਰੇ ਮੂੰਹ ਨੂੰ ਆ ਗਿਆ। ਠੀਕ ਹੈ।
ਸ਼ੇਰਾ, ਮੈਂ ਜਿੰਨੀ ਤੈਨੂੰ ਗੱਲ ਕਰਕੇ ਲਿਆਇਆ, ਬਾਜਨਦਾਰ ਕਰਕੇ ਲਿਆਇਆ, ਸਾਰਾ ਕੁਝ ਕਹੂੰ ਤੈਨੂੰ, ਇਸ ਤੋਂ ਬਾਅਦ ਉਹ ਇਹ ਵੀ ਨਹੀਂ ਕਹਿੰਦਾ ਕੋਈ, ਠੀਕ ਹੈ?
ਹੋਰ ਹੁਣ
ਜੇ ਤੈਨੂੰ ਕੋਈ ਉਹ ਕਹਿਣਗਾ ਤੂੰ ਮੈਨੂੰ ਦੱਸ ਦੀ, ਮੈਂ ਆਪੇ ਹੀ ਗੱਲ ਕਰੂੰਗਾ।
ਬਸ ਠੀਕ ਹੈ।
ਆ ਜਾ ਮੇਰਾ ਸ਼ੇਰ ਬਣ ਕੇ, ਉਹ ਬੈਠੀਆਂ ਨੇ, ਕਰਦੇ ਆ ਗੱਲ।
ਲੈ ਆਓ ਆ ਗਿਆ ਪੱਪੀ ਵੀ। ਵੇ ਆ ਜਾ ਪੱਪੀ ਭਾਈ, ਸਾਡੇ ਤਾਂ ਕੰਮ ਸਾਰੇ ਹੀ ਰੁਲ ਗਏ ਤੇਰੇ ਬਿਨਾਂ।
ਚੱਲ ਵਧੀਆ।
ਚੱਕ ਪੱਟੀ ਪੁੱਤ ਓਏ, ਬਹਿ ਜਾ। ਮੇਰੀ ਗੱਲ ਸੁਣੋ, ਤੁਹਾਡੀ ਗੱਲ ਇਹ ਵਧੀਆ ਨਹੀਂ ਸੀਗੀ। ਜਦੋਂ ਇਹ ਇੱਕ ਘਰ ਦਾ ਕੰਮ ਕਰੀ ਜਾਂਦਾ ਪਹਿਲਾਂ, ਦੂਜੀ ਜਾਣੀ ਵਿਚਾਲੋਂ ਖਿੱਚ ਕੇ ਲੈ ਜਾਂਦੀ ਹੈ, ਫਿਰ ਇੱਕ ਦਾ ਤਾਂ ਕਰ ਲੈਣ ਦੇ। ਹੁਣ ਐ ਇਕੱਠਾ ਕੰਮ ਕਰ ਦੂ ਇੱਕ ਵਾਰੀ ਚ?
ਨਾ ਠੀਕ ਆ ਬਾਈ, ਹੁਣ ਅਸੀਂ ਨਾ ਇਹਨੂੰ ਬਾਰੀ ਨਾਲ ਹੀ ਕੰਮ ਕਰਵਾਇਆ ਕਰਾਂਗੇ।
ਮੇਰੀ ਗੱਲ ਸੁਣੋ, ਇਹ ਤਾਂ ਤੂੜੀ ਵਾਲੀ ਮਸ਼ੀਨ ਤੇ ਲੱਗਦਾ ਸੀ ਅੰਮ੍ਰਿਤ ਕੇ, ਠੀਕ ਹੈ?
ਅੱਛਾ।
ਤਾਂ ਮੈਂ ਵਗ ਗਿਆ, ਚਲੋ ਅੰਮ੍ਰਿਤ ਵੀ ਚੰਗਾ ਜਿਹੜੇ ਨੇ ਫੇਰ ਵੀ ਮੇਰੇ ਨਾਲ ਭੇਜਤਾ। ਇਹਦੇ ਦੋ ਤਾਂ ਜਵਾਕ ਆ ਵਿਚਾਰੇ ਦੇ, ਇਹਨੂੰ ਸ਼ੌਂਕ ਆ ਆਪਣੇ ਨਾਲ ਪਾਲੀ ਰਲਣ ਦਾ?
ਨਾ ਕੋਈ ਨਾ ਬਾਈ, ਗਲਤੀ ਸੀ ਸਾਡੀ, ਕਿਹੜੇ ਇਹਨੂੰ ਆਈ ਅਸੀਂ ਖਿੱਚਦੀਆਂ ਸੀਗੀਆਂ, ਹੁਣ ਅਸੀਂ ਬਾਰੀ ਨਾਲ ਕਰਾਇਆ ਕਰਾਂਗੀਆਂ ਕੰਮ।
ਜੇ ਉਦੋਂ ਹੀ ਬਾਰੀ ਨਾਲ ਕਰਾ ਲੈਂਦੀਆਂ ਵਧੀਆ ਨਹੀਂ ਸੀ?
ਬਸ ਉਦੋਂ ਕੁਛ ਤਾਂ
ਕਿਉਂ ਇਹ ਰੁੱਸ ਕੇ ਜਾਂਦਾ? ਇਹਨਾਂ ਦੇ ਬੁੜਿਆਂ ਨਾਲ ਬਣੀ ਹੋਈ ਸੀ ਆਪਣੀ ਪੁਰਾਣੀ ਬੁੜਿਆਂ ਦੀ। ਜੇ ਹਾਲੇ ਤਾਂ ਪਿੰਡ 'ਚ ਗੱਲ ਦਾ ਨਹੀਂ ਪਤਾ ਲੱਗਿਆ, ਜਲੂਸ ਨਿਕਲਦਾ ਆਪਣਾ ਵੀ ਪਤਾ ਨਹੀਂ ਕਿਉਂ ਕੰਮ ਦੇ ਸੀਜ਼ਨ ਜਾ ਕੇ ਪਾਲੀ ਭਜਾਤਾ ਇਹਨਾਂ ਨੇ।
ਚੱਲ ਕੋਈ ਨਾ ਜੀ, ਪਸ਼ੂ ਪਸਾਰਿਆਂ ਦਾ ਕਰ ਲਿਆ ਕਰੂ ਆਪਦਾ ਤੇ ਖੇਤ ਦਾ ਕਰ ਲਿਆ ਕਰੂ, ਬਾਕੀ ਤਾਂ ਅਸੀਂ ਆਪਦਾ ਆਪੇ ਕਰਿਆ ਕਰਾਂਗੇ।
ਮੈਂ ਤਾਂ ਮੈਨੂੰ ਪਤਾ ਹੈ ਜਾਂ ਅੰਮ੍ਰਿਤ ਨੂੰ ਪਤਾ, ਹੱਥ ਬੰਨ ਕੇ ਲੈ ਕੇ ਆਇਆ ਇਹਨੂੰ ਮੈਂ।
ਹੋਰ ਹੁਣ ਅਸੀਂ
ਤੁਸੀਂ ਤਾਂ ਉਹੀ ਫਿਰ ਬੁੜਨ ਵਾਲੀ ਮੱਤ ਆ ਵੀ ਮੇਰਾ ਕੰਮ ਪਹਿਲਾਂ ਕਰ, ਮੇਰਾ ਪਹਿਲਾਂ ਕਰ, ਐ ਥੋੜੀ ਕਰ ਦਿੰਦੇ ਆ। ਜੇ ਕੋਈ ਪਾਲੀ ਰਲ ਗਿਆ ਉਹ ਵੀ ਬੰਦਾ ਹੀ ਹੁੰਦਾ, ਪਰਿਵਾਰ ਦਾ ਮੈਂਬਰ ਹੁੰਦਾ ਹੈਗਾ।
ਅਸੀਂ ਤਾਂ ਇਹ ਸੋਚੀ ਨਹੀਂ ਸੀਗਾ, ਅਸੀਂ ਤਾਂ ਪਾਲੀ ਸਮਝ ਰੱਖਿਆ ਸੀਗਾ, ਅਸੀਂ ਤਾਂ ਐਂ ਤਾਂ ਸੋਚੀ ਨਹੀਂ ਸੀ।
ਰੋਂਦਾ ਸੀ ਵਿਚਾਰਾ ਇਹ ਮੇਰੇ ਕੋਲ ਉੱਥੇ ਵੀ ਆਹ ਕੁਛ ਕਰਦੇ ਆ ਮੇਰੇ ਨਾਲ।
ਚਾਹੇ ਚਾਚਾ ਮੈਂ ਤਾਂ ਇਹੋ ਜਿਹੀ ਕਦੇ ਗੱਲ ਵੀ ਨਹੀਂ ਕੀਤੀ ਕੋਈ, ਮੈਂ ਤਾਂ ਕੰਮ ਸਾਰਾ ਕਰਦਾ ਹੀ ਕਰਦਾਗਾ।
ਪੱਪੀ ਤੈਨੂੰ ਤਾਂ
ਵੇ ਪੱਪੀ ਵੀਰੇ, ਸਾਡੇ 'ਚ ਹੀ ਗਲਤੀ ਐ, ਸਾਡੇ 'ਚ ਹੀ ਗਲਤੀ ਐ, ਅਸੀਂ ਤੈਨੂੰ ਖਿੱਚੀ ਗਈਆਂ ਉਧਰ ਉਧਰ ਹੀ, ਐ ਤਾਂ ਸੋਚੀ ਨਹੀਂ ਵੀ ਇੱਕ ਜਾਣਾ ਇਹ, ਵੀ ਇਹ ਪਹਿਲਾਂ ਇੱਕ ਪਾਸੇ ਕੰਮ ਕਰੂ ਫੇਰ ਦੂਜੇ ਪਾਸੇ ਕਰੂ।
ਸਾਨੂੰ ਤਾਂ ਆਪਦਾ ਸਰੀਕਾ ਸੀਗਾ ਕਿਤੇ ਵੀ ਵੀਰਪਾਲ ਨਾਲ ਵੱਧ ਕਰਾ ਜੇ, ਮੇਰਾ ਕੰਮ ਕਿਤੇ ਘੱਟ ਕਰੇ। ਸਾਡਾ ਤਾਂ ਆਹ ਸਰੀਕੇ 'ਚ ਹੀ ਤੈਨੂੰ ਖਿੱਚੀ ਗਈਆਂ ਅਸੀਂ ਤਾਂ, ਹੁਣ ਸਾਡੀ ਤਾਂ ਗਲਤੀ ਹੈਗੀ ਵੀ
ਹੋਰ
ਜੇ ਮੇਰੀ ਗੱਲ ਸੁਣੋ ਭਾਈ ਬਲਜੀਤ, ਜੇ ਗੁੱਸੇ 'ਚ ਆਇਆ ਗਰੀਬ ਬੰਦਾ ਕੁਛ ਕਰ ਲੈਂਦਾ, ਨਾਲੇ ਤਾਂ ਇਹਦੇ ਦੋ ਜਵਾਕ ਸੀ, ਇਹਦਾ ਘਰ ਰੁੱਲ ਜਾਂਦਾ, ਨਾਲੇ ਆਪਾਂ ਮਾਰੇ ਜਾਂਦੇ।
ਹੁਣ ਨੀ ਅਸੀਂ ਤੇਥੋਂ ਇੰਨਾ ਕੰਮ ਕਰਾਉਂਦੀਆਂ।
ਨਰਮ ਬੰਦਾ ਵਿਚਾਰਾ ਇਹ।
ਹਾਂ
ਹੋਰ ਹੁਣ ਬੋਲਦਾ ਤਾਂ ਕਾਹਨੂੰ ਐ, ਕੰਮ ਨੂੰ ਤਾਂ ਕਿਸੇ ਨੂੰ ਮਰਜ਼ੀ ਕਹੀ ਜਾਂਦੇ, ਕਦੇ ਨਹੀਂ ਸੀ ਬੋਲਿਆ।
ਹੋਰ ਤੁਸੀਂ ਤਾਂ ਇਹਨੂੰ ਮੈਨੂੰ ਤਾਂ ਦੱਸਿਆ, ਮੇਰਾ ਧੌਣ ਨਹੀਂ ਚੱਕੀ ਗਈ ਤਾਂ ਹਾਂ ਵੀ ਕਦੇ ਮੈਨੂੰ ਉਧਰ ਘੜੀਸ ਲੈਂਦੀਆਂ ਬਾਹਾਂ ਫੜ ਕੇ, ਕਦੇ ਉਧਰ ਘੜੀਸ ਲੈਂਦੀਆਂ, ਐਂ ਥੋੜੀ ਕਰਦੇ ਹੁੰਦੇ ਆ।
ਬਸ ਜੀ, ਹੁਣ ਨਹੀਂ ਕਰਦੇ ਤੂੰ ਬਾਅਦ, ਬਸ ਆਪਦਾ ਪਸ਼ੂਆਂ ਦਾ।
ਚੱਲ ਠੀਕ ਆ ਬਈ, ਸਾਡੀ ਗਲਤੀ ਸੀ,
ਜੇ ਕੋਈ ਆਪਾਂ ਪਾਲੀ ਰਲਾ ਲਿਆ ਨਾ, ਉਹਨੂੰ ਪਾਲੀ ਦਾ ਦਰਜਾ ਨਾ ਦਿਓ, ਉਹਨੂੰ ਆਪਦੇ ਪਰਿਵਾਰ ਦਾ ਮੈਂਬਰ ਬਣਾ ਕੇ ਰੱਖੋ। ਉਹ ਖੇਤ ਫਸਲ ਕਰਕੇ ਤੁਹਾਡੇ ਘਰੇ ਦਾਣੇ ਲੈ ਕੇ ਆਉਂਦਾ, ਫੇਰ ਹੀ ਤੁਹਾਡੇ ਘਰੇ ਢੋਲ ਭਰਦਾ ਦਾਣਿਆਂ ਦੇ। ਉਹਨੂੰ ਮੈਂਬਰ ਬਣਾ ਕੇ ਰੱਖਿਆ ਕਰੋ।
ਹੋਰ ਹੁਣ ਹੋਰ ਸਾਰਿਆਂ ਦੇ ਮੂੰਹ 'ਚ ਪੈਂਦੀ ਐ, ਐਂ
ਇਹ ਤਾਂ ਹੈ ਬਈ।
ਜੇ ਉਹਨੇ ਆਪਾਂ ਤੋਂ ਪੈਸੇ ਲੈ ਲਏ, ਉਹਨੇ ਆਪਦਾ ਪਰਿਵਾਰ ਪਾਲਣ ਵਾਸਤੇ ਲਏ, ਕੋਈ ਆਪਾਂ ਉਹਨੂੰ ਮੁੱਲ ਨਹੀਂ ਲੈ ਲਿਆ।
ਸਾਰਿਆਂ ਦੇ ਮੂੰਹ 'ਚ ਪੈਂਦੀ ਐ।
ਇਹ ਕੰਮ ਕਦੇ ਵੀ ਨਹੀਂ ਕਰਨਾ ਚਾਹੀਦਾ।
ਮੈਨੂੰ ਤਾਂ ਜੀ ਹੁਣ ਵੀ ਜੇ ਤੁਸੀਂ ਦੱਸ ਦੋ ਵੀ ਜੇ ਮੈਥੋਂ ਇਤਰਾਜ਼ ਹੈ ਕੋਈ, ਮੈਂ ਤਾਂ ਅੱਜ ਵਗ ਜਾਂਦਾ, ਮੈਂ ਤਾਂ ਨਾ ਆਊਂ।
ਨਾ ਪੱਪੀ, ਤੇਥੋਂ ਕੋਈ ਇਤਰਾਜ਼ ਨਹੀਂ ਸਾਨੂੰ, ਅਸੀਂ ਤਾਂ ਕੋਈ ਇਤਰਾਜ਼ ਨਹੀਂ, ਵਧੀਆ ਕੰਮ ਕਰਦਾ ਸੀ ਤੂੰ। ਇਹ ਤਾਂ ਸਾਡੀ ਗਲਤੀ ਐ ਜਿਹੜੇ ਅਸੀਂ ਤੈਨੂੰ ਡੱਕਰਤਾ, ਬਾਹਾਂ ਖਿੱਚ ਖਿੱਚ ਕੇ ਉਧਰ ਉਧਰ ਹੀ ਫਿਰਦੀਆਂ ਰਹੀਆਂ ਗੀਆਂ।
ਸਾਡੀ ਮੱਤ ਮਾਰੀ ਗਈ ਸੀਗੀ ਜਿਹੜੀ ਤੈਨੂੰ ਐ ਖਿੱਚਦੀਆਂ ਸੀਗੀਆਂ। ਤੈਨੂੰ ਤਾਂ ਚਾਹ ਪਾਣੀ ਤਾਂ ਪੁੱਛਿਆ ਨਹੀਂ, ਤੈਨੂੰ ਤਾਂ ਅਸੀਂ ਤਾਂ ਕੰਮ ਥਾਂ ਹੀ ਧਿਆਨ ਰੱਖਿਆ ਵੀ ਸਾਡਾ ਕੰਮ ਕਰੇ ਸਾਡਾ ਕਰੇ।
ਚੱਲ ਚੰਗਾ, ਹੁਣ ਬਾਹਲੀਆਂ ਗੱਲਾਂ ਨਾ ਮਾਰੋ। ਐਂ ਕਰੋ, ਇਹ ਰੋਟੀ ਰਾਟੀ ਦਾ ਭੁੱਖਾ ਰਹਿਣੇ, ਕੋਈ ਚਾਹ ਪਾਣੀ ਵੀ ਤੈਨੂੰ ਰੋਟੀ ਰਾਟੀ ਖਵਾਓ,
ਚੱਲ ਕੋਈ
ਕੋਈ ਨਾ ਜੀ।
ਫੇਰ ਹੀ ਕਰੂਗਾ ਕੰਮ ਇਹ।
ਨਾ ਭਾਈ, ਰੋਟੀ ਵੀ ਲਿਆਉਂਦੇ ਆਂਗੇ। ਚੱਲ ਕੋਈ ਨਾ, ਸਾਥੋਂ ਗਲਤੀ ਐ, ਇਦੋਂ ਬਾਅਦ ਨਹੀਂ ਅਸੀਂ ਇਹੋ ਜਿਹਾ ਕਰਦੇ।
ਹਾਂ, ਅਸੀਂ ਤਾਂ ਕਹਿੰਦੇ ਆ ਇਹ ਦੁਬਾਰਾ ਨਹੀਂ ਇਹੋ ਜਿਹਾ ਕੁਛ ਕਰਦੇ।
ਚੱਲ ਪੱਪੀ, ਤੂੰ ਵੀ ਨਾ ਪੁੱਤ ਹੁਣ ਬਾਹਲਾ ਗੁੱਸਾ ਕਰੀ ਚੰਗਾ। ਹੋਰ
ਠੀਕ ਆ ਚਾਚਾ।
ਇੱਧਰ ਰੋਟੀ ਮਿਲਦੀ ਹੈ ਪੁੱਤ, ਉੱਧਰ ਹੀ ਖਾ ਲਿਆ ਕਰੋ।
ਹੋਰ ਤੇਰੇ ਹੀ ਘਰ ਆ ਇਹ, ਕੋਈ ਗੱਲ ਨਹੀਂ।
ਚੱਲ ਕੋਈ ਨਾ, ਇਹ ਦੁਬਾਰਾ ਇਹੋ ਜਿਹਾ ਕੁਛ ਅਸੀਂ ਨਹੀਂ ਕਰਦੀਆਂ।
ਠੀਕ ਆ ਜੀ।
ਬਸ ਕੱਲਾ ਆਪਦੇ ਪਸ਼ੂਆਂ ਦਾ ਕਰ ਲਿਆ ਕਰ ਭਾਈ, ਸਾਨੂੰ ਤਾਂ ਕਾਸੇ ਹੀ ਲੋੜ ਨਹੀਂ, ਠੀਕ ਹੈ? ਅਸੀਂ ਤਾਂ ਆਪਦੇ ਪੁੱਛ ਰੱਖਿਆ ਕਰ।
ਜੇ ਕੋਈ ਗੱਲਬਾਤ ਆ ਮੈਨੂੰ ਦੱਸ ਦਿਆ ਕਰ, ਠੀਕ ਹੈ?
ਠੀਕ ਆ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਹੜੇ ਵੀ ਆਪਣੀਆਂ ਵੀਡੀਓ ਦੇਖਦੇ ਨੇ, ਉਹਨਾਂ ਸਾਰਿਆਂ ਦਾ ਪਹਿਲਾਂ ਤਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਇਦਾਂ ਹੀ ਪਿਆਰ ਦਿੰਦੇ ਰਹੋ ਸਾਡੀਆਂ ਵੀਡੀਓ ਨੂੰ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਵਧੀਆ ਵਧੀਆ ਕਮੈਂਟ ਕਰਿਆ ਕਰੋ। ਅਸੀਂ ਅਗਲੀ ਵੀਡੀਓ 'ਚ ਉਹਨਾਂ ਦੇ ਨਾਮ ਬੋਲਾਂਗੇ ਜਿਹੜੇ ਵਧੀਆ ਵਧੀਆ ਕਮੈਂਟ ਕਰਨਗੇ। ਧੰਨਵਾਦ ਜੀ।